ਜਗਜੀਤ ਸਿੰਘ ਜੀ, ਤੁਹਾਡੇ ਤੇ ਕਿਹੜੀ ਤਲਵਾਰ ਲਟਕ ਰਹੀ ਸੀ, ਕਿਹੜਾ ਡਰ ਸੀ, ਕਿਹੜਾ ਖੌਫ ਸੀ, ਕਿਹੜਾ ਦਬਾਅ ਸੀ ਕਿ ਤੁਹਾਨੂੰ ਅਸਤੀਫਾ ਦੇਣਾ ਪੈ ਗਿਆ ਮਾਰਕੀਟ ਕਮੇਟੀ ਦੀ ਚੇਅਰਮੈਨੀ ਤੋਂ? ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਧੜੇ ਨੇ?
ਕੇ ਅਸਤੀਫਾ ਦਿੱਤਾ
ਲੱਗਦਾ ਕਿ ਇੱਥੇ ਧੜੇਬੰਦੀ ਹੋ ਚੁੱਕੀ ਹੈ ਕਿ ਜਿਹੜੇ ਸੀਐਮ ਭਗਵੰਤ ਮਾਨ ਨੇ ਉਹਨਾਂ ਦੇ ਨਾਲ ਕੁਝ ਐਮਐਲਏ ਉਹਨਾਂ ਨਾਲ ਚੱਲਦੇ ਨੇ ਤੇ ਕੁਝ ਐਮਐਲਏ ਜਿਹੜੇ ਨੇ ਦਿੱਲੀ ਲੋਬੀ ਨਾਲ ਚੱਲਦੇ ਨੇ, ਇਹ 'ਚ ਕੋਈ ਸੱਚਾਈ ਹੈਗੀ?
ਜੀ। ਮੈਨੂੰ ਲੱਗਦਾ ਵੀ ਟੀਮ ਏ ਤੇ ਟੀਮ ਬੀ ਚੱਲ ਰਹੀ ਹੈ, ਸ਼ੁਰੂ ਤੋਂ ਚੱਲ ਰਹੀ ਹੈ ਤਕਰੀਬਨ।
ਬਣ ਗਈ ਹੈ। ਅੱਛਾ, ਜੇ ਜਾਣਾ ਪਏ ਤਾਂ ਕਿਹਦੇ ਨਾਲ ਜਾਓਗੇ?
ਇਹਨਾਂ ਦੋਵਾਂ 'ਚ ਕਿਸੇ ਨਾਲ ਨਹੀਂ ਜਾਵਾਂਗਾ। ਬਿੱਲ ਦੇ ਨਹੀਂ, ਭਗਵੰਤ ਮਾਨ ਵਰਗਾ ਹੀਰਾ ਮੈਨੂੰ ਲੱਗਦਾ ਪੰਜਾਬ ਲਈ ਦੋਹਰੇ ਨਹੀਂ ਜੰਮਣਾ।
ਹੂੰ
ਬਹੁਤ ਵਧੀਆ ਫੈਸਲੇ ਲਏ ਨੇ ਉਹਨਾਂ, ਬਹੁਤ ਵਧੀਆ ਕੰਮ ਵੀ ਕੀਤਾ ਵਾ।
ਦਿੱਲੀ ਲੋਬੀ ਤੋਂ ਖੁਸ਼ ਹੋ ਤੁਸੀਂ ਕਿ ਨਹੀਂ?
ਨਹੀਂ, ਮੈਂ ਕਿਸੇ ਤੋਂ ਵੀ ਖੁਸ਼ ਨਹੀਂ ਹੈਗਾ।
ਅਰਵਿੰਦ ਕੇਜਰੀਵਾਲ ਨਾਲ, ਉਹਦੇ ਕੰਮ ਤੋਂ, ਉਹਦੀ ਪਾਲਿਸੀ ਤੋਂ?
ਨਹੀਂ ਜੀ, ਨਹੀਂ, ਪਾਲਿਸੀ ਜੇ ਸਹੀ ਹੁੰਦੀ ਤਾਂ ਆਪਾਂ ਛੱਡਣ ਦੀ ਲੋੜ ਕੀ ਸੀ?
ਜਲੇਬੀ ਵਾਂਗੂ ਘੁਮਾ ਕੇ ਦਿੰਦੇ, ਸਿੱਧਾ ਜਵਾਬ ਦਿਓ ਨਾ, ਅਸਤੀਫਾ ਕਿਉਂ ਦਿੱਤਾ?
ਨਹੀਂ, ਵੇਖੋ ਵੇਖੋ ਰਛਪਾਲ ਭਾਜੀ, ਅਸੀਂ ਜਲੇਬੀਆਂ ਘੁਮਾ ਕੇ ਦੇਣ ਦਾ ਮੇਰਾ ਕੋਈ ਮਤਲਬ ਨਹੀਂ ਹੈਗਾ।
ਦਿੱਤਾ ਕਿਉਂ ਇਹ ਤਾਂ ਦੱਸਿਆ ਹੀ ਨਹੀਂ ਅਜੇ ਤੱਕ। ਅਸਤੀਫਾ ਕਿਉਂ ਦਿੱਤਾ? ਕਾਰਨ ਤਾਂ ਸਿੰਪਲ ਜਿਹਾ।
ਅਸਤੀਫਾ ਦੇਣ ਦਾ ਕਾਰਨ ਤੁਹਾਨੂੰ ਦੱਸ ਰਿਹਾ ਵਾਂ ਵੀ ਜਿਸ ਸੋਚ ਨੂੰ ਲੈ ਕੇ ਤੁਰੇ ਸੀ, ਉਹ ਸੋਚ ਸਾਨੂੰ ਇਹਦੇ ਵਿੱਚ ਨਹੀਂ ਲੱਭੀ ਹੈਗੀ, ਇਸ ਪਾਰਟੀ 'ਚ ਨਹੀਂ ਲੱਭੀ ਹੈਗੀ।
ਕਿਹਦੇ 'ਚ ਨਹੀਂ ਲੱਭੀ?
ਪੰਜਾਬ ਦੇ ਪ੍ਰਧਾਨ ਤੁਸੀਂ ਗੱਲ ਕਰ ਰਹੇ ਹੋ ਅਮਨ ਅਰੋੜਾ ਜੀ ਦੀ, ਉਹਨਾਂ ਨੇ ਹੀ ਬਿਆਨ ਦਿੱਤਾ ਵਾ ਵੀ ਸਾਨੂੰ ਮਾਝੇ ਦੀ ਵੋਟਾਂ ਦੀ ਲੋੜ ਨਹੀਂ, ਅਸੀਂ ਮਾਲਵੇ 'ਚੋਂ ਸਰਕਾਰ ਬਣਾ ਲੈਣੀ।
ਹੂੰ
ਜਦੋਂ ਕਿਸੇ ਵੱਡੇ ਲੀਡਰ ਦੇ ਮੂੰਹ ਇਹੋ ਜਿਹੇ ਬਿਆਨ ਸੁਣੀਏ ਤੇ ਫਿਰ ਅਸੀਂ ਉੱਥੋਂ ਮੰਨ ਲਓ ਕਿਸ ਖਾਤਰ ਬਹਿ ਰਹਿੰਦੇ ਹਾਂ ਆਪਾਂ? ਦੱਸੋ, ਪੰਜਾਬ 'ਚ ਜੇ ਸਰਕਾਰ ਆਈ ਤਾਂ ਮਾਨ ਸਾਹਿਬ ਦੇ ਮੂੰਹ ਨੂੰ ਆਈ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈਗੀ।
ਠੀਕ ਠੀਕ ਹੈ।
ਜੇ ਤੁਸੀਂ ਪਠਾਨ ਮਾਜਰੇ ਦੀ ਗੱਲ ਕਰਦੇ ਹੋ ਤਾਂ ਪਠਾਨ ਮਾਜਰੇ ਨੇ ਖੁਦ ਆਪਣੇ ਮੂੰਹ ਕਿਹਾ ਵੀ ਮੈਂ ਆਜ਼ਾਦ ਲੜਿਆ ਸੀ ਤੇ ਹਰਿਆ ਸੀ, ਮਾਨ ਸਾਹਿਬ ਦੇ ਮੂੰਹ ਨੂੰ ਮੈਂ ਅੱਜ ਐਮ ਐਲ ਏ ਬਣਿਆ।
ਹੂੰ
ਦੀ ਗੱਲ ਹੁੰਦੀ, ਵੇਖੋ, ਫੋਨ ਜ਼ਿਲ੍ਹਾ ਪ੍ਰਧਾਨ ਦਾ ਵੀ ਆਇਆ ਮੈਨੂੰ, ਰਾਜੀਵ ਸ਼ਰਮੇ ਦਾ ਵੀ ਆਇਆ, ਇਸ ਤੋਂ ਇਲਾਵਾ ਕਿਸੇ ਦਾ ਫੋਨ ਨਹੀਂ ਆਇਆ
ਤੁਹਾਨੂੰ ਮਨਾਉਣ ਕੋਈ ਆਇਆ? ਹੂੰ ਐਮਐਲਏ ਗੁਰਦੀਪ ਸਿੰਘ ਰੰਧਾਵਾ, ਸੋ ਉਹਨਾਂ ਦਾ ਪਿੱਛੇ ਜੇ ਮੀਡੀਆ ਦੇ ਵਿੱਚ ਜਿਹੜਾ ਬਿਆਨ ਆਉਂਦਾ ਹੈ, ਉਸ ਬਿਆਨ ਦੇ ਮੁਤਾਬਕ ਤੇ ਕਹਿ ਰਿਹਾ ਕਿ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ ਜਿਹਦੇ ਕਰਕੇ ਤੁਸੀਂ ਅਸਤੀਫਾ ਦੇ ਗਏ ਤੇ ਐਵੇਂ ਫੋਕੀ ਸ਼ੋਹਰਤ ਲੈਣ ਡਏ ਹੋ, ਵਾਹ ਵਾਹ ਖੱਟਣ ਡਏ ਹੋ।
ਜੀ।
ਤੁਹਾਨੂੰ ਪਾਸੇ ਲਾਉਣ 'ਚ, ਪਾਸੇ ਹਟਾਉਣ 'ਚ ਤੇ ਸਾਈਡ ਤੇ ਕਰਨ 'ਚ ਇਹਦਾ ਮਤਲਬ ਬੜਾ ਕਲੀਅਰ ਹੈ ਕਿ ਤੁਹਾਡੀ ਸਰਕਾਰ ਇੱਧਰ ਬਾਰੇ ਪੁੱਛ ਕੇ ਨਹੀਂ ਸੀ,
ਵੇਖੋ, ਇਹਦੇ ਵਿੱਚ ਮੇਰੀ ਇਕੱਲੀ ਦੀ ਨਹੀਂ ਹੈਗੀ, ਕਿਸੇ ਦੀ ਵੀ ਨਹੀਂ।
ਤੇ ਤੁਹਾਡੇ ਜਾਣ ਨਾਲ ਪਾਰਟੀ ਨੂੰ ਕੀ ਨੁਕਸਾਨ ਹੋ ਜਾਏਗਾ?
ਵੇਖੋ,
ਐਡਾ ਵੱਡਾ ਰੁੱਖ ਹੈ, ਉਹਦਾ ਇੱਕ ਪੱਤਾ ਝੜ ਜਾਏ, ਉਹਨੂੰ ਕੀ ਫਰਕ ਪੈਂਦਾ?
ਨਹੀਂ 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 ਫਰਕ ਪੈਂਦਾ ਹੈਗਾ।
ਕਿੰਨੇ ਤੁਹਾਨੂੰ ਸਾਈਡ ਤੇ ਕੀਤਾ, ਬਾਂਹ ਕਿੰਨੇ ਫੜੀ ਹੈ, ਕਿੰਨੇ ਕਿਹਾ ਸਾਡੇ ਵੱਲ ਆ ਜਾਓ ਭਾਜੀ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ ਨਹੀਂ ਵੀ।
ਸੌਦੇਬਾਜ਼ੀ ਹੋਈ ਹੋਵੇ ਕਿਤੇ?
ਵੇਖੋ, ਉਹ ਨਹੀਂ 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 ਸੌਦੇਬਾਜ਼ੀ, ਵੇਖੋ ਸੌਦੇਬਾਜ਼ੀ, ਮੇਰੀ ਬੇਨਤੀ ਸੁਣੋ।
ਐਮਐਲਏ ਦੀ ਟਿਕਟ ਤੇ ਤੇ ਚਾਹਵਾਨ ਸੀ ਤੁਸੀਂ, ਉਹ ਕਿਤੇ ਕਿੜ ਤੇ ਨਹੀਂ ਹੁਣ ਕੱਢੀ?
ਨਹੀਂ ਨਹੀਂ, ਜਦੋਂ ਬਾਈ ਦੀ ਇਲੈਕਸ਼ਨ ਹੋਈ ਸੀ, ਕਿਹੜ ਤੇ ਕੱਢਣੀ ਸੀ ਉਦੋਂ, ਉਦੋਂ ਤਾਂ ਪਤਾ ਹੀ ਨਹੀਂ ਸੀ ਸਰਕਾਰ ਆਉਣੀ ਕਿ ਨਹੀਂ।
ਹੂੰ
ਉਹਦੇ ਨਾਲ ਬਾਅਦ ਐਮਪੀ ਇਲੈਕਸ਼ਨ ਆਈ, ਅਸੀਂ ਉਦੋਂ ਕਿਹੜ ਕੱਢ ਸਕਦੇ ਸੀ। ਉਹਦੇ ਨਾਲ ਬਾਅਦ ਜਿਮਣੀ ਇਲੈਕਸ਼ਨ ਆਈ ਸਾਡੇ ਡੇਰੇ ਬਾਬੇ ਨਾਨਕ 'ਚ, ਅਸੀਂ ਉਦੋਂ ਕਿਹੜ ਕੱਢ ਸਕਦੇ ਸੀ।
ਹੂੰ ਹੂੰ ਹੁਣ ਕਿਉਂ ਕੱਢੀ ਫਿਰ?
ਹੁਣ ਤੇ ਕੋਈ ਕਿਹੜ ਕੱਢਣ ਦਾ ਮਤਲਬ ਹੀ ਨਹੀਂ ਬਣਦਾ।
ਅੱਛਾ, ਤੁਸੀਂ ਪਠਾਨ ਮਾਜਰੇ ਦਾ ਹਸਰ ਦੇਖਿਆ?
ਹਾਂ ਬਿਲਕੁਲ ਜੀ।
ਦੇਖਿਆ ਬਗਾਵਤ ਕਰਨ ਦੇ ਨਤੀਜੇ ਦੇਖੇ?
ਨਹੀਂ, ਵੇਖੋ, ਬਗਾਵਤ ਹੱਕ ਸੱਚ ਦੀ ਆਵਾਜ਼ ਤੇ ਚੁੱਕਦੇ ਰਿਹਾ ਵਾ। ਜੇ ਮੰਨ ਲਓ ਇੱਥੋਂ ਅਬਦਾਲੀ ਵੀ ਆਉਂਦਾ ਰਿਹਾ ਤੇ ਡੱਕਦੇ ਤੇ ਅਸੀਂ ਰਹੇ ਹਾਂ। ਮੰਨ ਲਓ ਜਿਹੜਾ ਸੱਚ ਦੀ ਗੱਲ ਕਰਦਾ ਵਾ, ਜੇ ਉਹਨੂੰ ਅਸੀਂ ਬਾਗੀ ਕਹਿਣਾ ਤੇ ਫਿਰ ਸਮਝ ਲਓ ਬਾਗੀ।
ਸਮਝ ਲਓ ਬਾਗੀ, ਤਾਂ ਬਾਗੀ ਦਾ ਠੱਪਾ ਲੱਗ ਜੇ ਤੁਹਾਡੇ ਤੇ ਫਿਰ ਅੱਜ ਤੋਂ।
ਬਿਲਕੁਲ। ਉਹ ਵੇਖੋ, ਜਦੋਂ ਅਸੀਂ ਛੱਡਿਆ ਹੀ ਛੱਡ ਹੀ ਦਿੱਤਾ, ਫਿਰ ਭਾਵੇਂ ਬਾਗੀ ਦਾ ਲੱਗ ਜੇ, ਭਾਵੇਂ ਗਦਾਰ ਦਾ ਲੱਗ।
ਤੇ ਪਰ ਨਾਲ ਕੋਈ ਬਗਾਵਤ ਕਰਦਾ ਹੈ ਤੇ ਸਰਕਾਰਾਂ ਜਿਹੜੀਆਂ ਹੁੰਦੀਆਂ ਉਹਨਾਂ ਕੋਲ ਪਾਵਰ ਬੜੀ ਹੁੰਦੀ ਹੈ, ਤਾਂ ਕਿ ਦੁਬਾਰਾ ਕੋਈ ਜਗਜੀਤ ਸਿੰਘ ਨਾ ਜੰਮੇ, ਕੋਈ ਕਾਹਲੋਂ ਫਿਰ ਦੁਬਾਰਾ ਬਗਾਵਤ ਕਰਨ ਦੀ ਹਿੰਮਤ ਨਾ ਕਰੇ।
ਜੀ ਜੀ। ਹੂੰ
ਪਾਰਟੀ ਨੇ ਇਹ ਵੀ ਸੋਚਣਾ, ਤੁਸੀਂ ਪਾਰਟੀ ਦੇ ਅਕਸ ਨੂੰ ਢਾਹ ਲਾ ਰਹੇ ਹੋ, ਡਰ ਲੱਗਦਾ?
ਵੇਖੋ, ਨਹੀਂ ਡਰ ਕੇ, ਜੇ ਡਰ ਹੋਏ ਨਾ ਮੇਰੇ ਮੂੰਹ ਤੇ ਸਮਾਈਲ ਨਾ ਹੋਏ ਤਰੇਲੀਆਂ, ਤੁਹਾਨੂੰ ਇਹ ਗੱਲ ਦਾ ਪਤਾ ਵਾ।
ਠੀਕ ਹੈ ਨਾ? ਅੱਜ ਤੋਂ ਦੋ ਦਿਨ ਪਹਿਲਾਂ ਯਾਨੀ ਕਿ ਤੇਰਾਂ ਸਤੰਬਰ ਨੂੰ ਇੱਕ ਅਸਤੀਫਾ ਬੰਬ ਚੱਲਦਾ ਡੇਰੇ ਬਾਬੇ ਨਾਨਕ ਤੋਂ, ਬੜਾ ਧਮਾਕਾ ਹੁੰਦਾ ਹੈ ਔਰ ਇਹ ਧਮਾਕਾ ਹੁੰਦਾ ਆਮ ਆਦਮੀ ਪਾਰਟੀ ਦੇ ਵਿੱਚ। ਇਹ ਅਸਤੀਫਾ ਬੰਬ ਚਲਾਇਆ ਕਿਹਨੇ ਸੀ? ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਡੇਰਾ ਬਾਬਾ ਨਾਨਕ ਤੋਂ ਤੇ ਨਾਲ ਉਹ ਜ਼ਿਲ੍ਹਾ ਪ੍ਰਧਾਨ ਨੇ ਸਪੋਰਟਸ ਵਿੰਗ ਗੁਰਦਾਸਪੁਰ ਦੇ, ਤੇ ਨਾਮ ਹੈ ਜਗਜੀਤ ਸਿੰਘ ਕਾਹਲੋਂ। ਆਖਿਰ ਨੌਬਤ ਕਿਉਂ ਆ ਗਈ ਅਸਤੀਫਾ ਦੇਣ ਦੀ? ਵਜ੍ਹਾ ਕੀ ਹੈ? ਲੋਕੀ ਤਾਂ ਕੁਰਸੀਆਂ ਲਈ ਤਰਲੇ ਕੱਢਦੇ ਨੇ ਤੇ ਇਹਨੇ ਕੁਰਸੀ ਨੂੰ ਠੁੱਡ ਕਿਉਂ ਮਾਰਿਆ? ਇਹੋ ਅਸੀਂ ਇਹਨਾਂ ਕੋਲ ਜਾਣਾਂਗੇ। ਸਾਡੇ ਨਾਲ ਨੇ ਜਗਜੀਤ ਸਿੰਘ ਕਾਹਲੋਂ। ਕਾਹਲੋਂ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਭਾਜੀ, ਧੰਨਵਾਦ ਜੀ।
ਜਗਜੀਤ ਸਿੰਘ ਜੀ, ਤੁਹਾਡੇ ਤੇ ਕਿਹੜੀ ਤਲਵਾਰ ਲਟਕ ਰਹੀ ਸੀ? ਕਿਹੜਾ ਡਰ ਸੀ, ਕਿਹੜਾ ਖੌਫ ਸੀ, ਕਿਹੜਾ ਦਬਾਅ ਸੀ ਕਿ ਤੁਹਾਨੂੰ ਅਸਤੀਫਾ ਦੇਣਾ ਪੈ ਗਿਆ ਮਾਰਕੀਟ ਕਮੇਟੀ ਦੀ ਚੇਅਰਮੈਨੀ ਤੋਂ?
ਦੇਖੋ ਜੀ, ਕੋਈ ਤਲਵਾਰ ਨਹੀਂ ਸੀ ਹੈਗੀ ਮੇਰੇ ਸਿਰ 'ਤੇ ਲਟਕ ਰਹੀ, ਕੋਈ ਦਬਾਅ ਨਹੀਂ ਸੀ ਹੈਗਾ ਕਿਸੇ ਦਾ ਮੈਨੂੰ, ਕੋਈ ਪਾਰਟੀ ਵੱਲੋਂ ਦਬਾਅ ਨਹੀਂ ਸੀ ਅਸਤੀਫੇ ਦਾ।
ਹੂੰ
ਅਸੀਂ ਅਸਤੀਫਾ ਲੋਕਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਵਾ। ਅਸੀਂ ਜਦੋਂ ਲਹਿਰ ਆਈ ਸੀ ਨਾ ਦੋ ਹਜ਼ਾਰ ਬਾਰਾਂ ਤੇਰਾਂ ਵਿੱਚ, ਅਸੀਂ ਉਹ ਲਹਿਰ ਦੇ ਨਾਲ ਜੁੜੇ ਸੀ ਵੀ ਦਿੱਲੀ ਵਿੱਚ ਇਨਕਲਾਬ ਆਇਆ ਵਾ, ਪੰਜਾਬ 'ਚ ਵੀ ਲੈ ਕੇ ਆਵਾਂਗੇ। ਉਦੋਂ ਬੜਾ ਰੌਲਾ ਸੀ ਇਸ ਗੱਲ ਦਾ। ਉਦੋਂ ਤੋਂ ਲੈ ਕੇ ਅਸੀਂ ਪਾਰਟੀ ਦੇ ਨਾਲ ਜੁੜੇ ਹਾਂ, ਪਾਰਟੀ ਦੀ ਸੋਚ ਨੂੰ ਸਮਰਪਿਤ ਆਪਾਂ ਫੈ ਕੰਮ ਕਰਦੇ ਰਹੇ ਹਾਂ, ਲੋਕਾਂ 'ਚ ਜਾਂਦੇ ਰਹੇ। ਲੇਕਿਨ ਜਦੋਂ ਹੁਣ ਹਾਲ ਦੀ ਘੜੀ ਲੋਕਾਂ ਵਿੱਚ ਜਾਈਏ ਤਾਂ ਲੋਕਾਂ ਦਾ ਹਾਲ ਜਿਹੜਾ ਸਾਡੇ ਕੋਲ ਦੇਖਿਆ ਨਹੀਂ ਜਾਂਦਾ ਹੈਗਾ। ਲੋਕਾਂ ਦੇ ਘਰ ਢਹਿ ਗਏ ਨੇ, ਜਿਨ੍ਹਾਂ ਦੇ ਨਹੀਂ ਢਹੇ ਘਰ ਉਹਨਾਂ ਦੇ ਫਰਸ਼ ਬਹਿ ਗਏ ਨੇ, ਜਿਨ੍ਹਾਂ ਦੇ ਅੰਦਰਾਂ 'ਚ ਪਾਣੀ ਵੜਿਆ ਵਾ। ਲੋਕਾਂ ਦੇ ਮੰਨ ਲਓ ਜਿਹੜੇ ਲੈਂਟਰ ਨੇ ਉਹਨਾਂ ਵਿੱਚ ਤਰੇੜਾਂ ਆ ਚੁੱਕੀਆਂ ਨੇ।
ਮੇਰਾ ਸਵਾਲ ਉਹਦਾ ਜਵਾਬ ਨਹੀਂ ਤੁਸੀਂ ਦੇ ਪਾ ਰਹੇ। ਬੜੇ ਸੁਲਝੇ ਹੋਏ ਲੀਡਰ ਹੋ ਤੁਸੀਂ, ਗੱਲ ਨੂੰ ਘੁਮਾ ਲੈਂਦੇ ਹੋ। ਤੁਸੀਂ ਗੱਲ ਭਗਤ ਸਿੰਘ ਤੱਕ ਲੈ ਕੇ ਤੇ ਫਿਰ ਕੋਈ ਯੂ ਟਰਨ ਮਾਰ ਗਏ ਹੋ ਕਿਸੇ ਹੋਰ ਪਾਸੇ ਨੂੰ।
ਯੂ ਟਰਨ ਨਹੀਂ ਮਾਰਿਆ ਮੈਂ ਆਪਣਾ ਜਿਹੜਾ ਅਸਤੀ
ਮੈਨੂੰ ਇਹ ਦੱਸੋ, ਤੁਸੀਂ ਮੇਰੀ ਗੱਲ ਦਾ ਜਵਾਬ ਹੈ ਨਾ ਜਿਹੜਾ ਬੜਾ ਜਲੇਬੀ ਵਾਂਗੂ ਘੁਮਾ ਕੇ ਦਿੰਦੇ, ਸਿੱਧਾ ਜਵਾਬ ਦਿਓ ਨਾ।
ਨਹੀਂ ਵੇਖੋ ਵੇਖੋ ਰਛਪਾਲ ਭਾਜੀ, ਅਸੀਂ ਜਲੇਬੀਆਂ ਘੁਮਾ ਕੇ ਦੇਣ ਦਾ ਮੇਰਾ ਕੋਈ ਮਤਲਬ ਨਹੀਂ ਹੈਗਾ।
ਅਸਤੀਫਾ ਕਿਉਂ ਦਿੱਤਾ? ਦਿੱਤਾ ਕਿਉਂ, ਇਹ ਤਾਂ ਦੱਸਿਆ ਹੀ ਨਹੀਂ ਅਜੇ ਤੱਕ। ਅਸਤੀਫਾ ਕਿਉਂ ਦਿੱਤਾ? ਕਾਰਨ ਤਾਂ ਸਿੰਪਲ ਜਿਹਾ,
ਅਸਤੀਫਾ ਦੇਣ ਦਾ ਕਾਰਨ ਤੁਹਾਨੂੰ ਦੱਸ ਰਿਹਾ ਵਾਂ ਵੀ ਜਿਸ ਸੋਚ ਨੂੰ ਲੈ ਕੇ ਤੁਰੇ ਸੀ ਉਹ ਸੋਚ ਸਾਨੂੰ ਇਹਦੇ ਵਿੱਚ ਨਹੀਂ ਲੱਭੀ ਹੈਗੀ, ਇਸ ਪਾਰਟੀ 'ਚ ਨਹੀਂ ਲੱਭੀ ਹੈਗੀ।
ਕਿਹਦੇ 'ਚ ਨਹੀਂ ਲੱਭੀ? ਪਾਰਟੀ 'ਚ ਕਿਹਨੂੰ ਮੰਨਦੇ ਹੋ? ਕਿਉਂਕਿ ਤੁਹਾਡੀ ਪਾਰਟੀ ਦਾ ਜਿਹੜੇ ਵੇਖੋ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਨੇ, ਮਨੀਸ਼ ਸਿਸੋਦੀਆ ਨੇ, ਉਸ ਤੋਂ ਬਾਅਦ ਵੱਡੇ ਲੀਡਰ ਨੇ, ਉਹਦੇ ਬਾਅਦ ਪੰਜਾਬ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਜੀ, ਉਸ ਤੋਂ ਇਲਾਵਾ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਉਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨਸ਼ੇਰ ਸਿੰਘ sherykalsi।
ਜੀ ਜੀ।
ਕਿੰਨੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹਦੀ ਲਾਈਨ ਹੈ। ਤੁਹਾਨੂੰ ਇਹ ਸੋਚ ਕਿਹਦੇ ਵਿੱਚੋਂ ਗਵਾਚੀ ਲੱਭੀ ਹੈ?
ਵੇਖੋ, ਤੁਸੀਂ ਸ਼ਾਇਦ ਭੁੱਲ ਰਹੇ, ਮੈਂ ਸਾਰਿਆਂ ਨੂੰ ਪਹਿਲਾਂ ਇੱਕ ਗੱਲ ਕਹੀ ਸੀ ਵੀ ਜਿਹੜੇ ਪੰਜਾਬ ਦੇ ਪ੍ਰਧਾਨ ਤੁਸੀਂ ਗੱਲ ਕਰ ਰਹੇ ਹੋ ਅਮਨ ਅਰੋੜਾ ਜੀ ਦੀ, ਉਹਨਾਂ ਨੇ ਹੀ ਬਿਆਨ ਦਿੱਤਾ ਵਾ ਵੀ ਸਾਨੂੰ ਮਾਝੇ ਦੀ ਵੋਟਾਂ ਦੀ ਲੋੜ ਨਹੀਂ, ਅਸੀਂ ਮਾਲਵੇ 'ਚੋਂ ਸਰਕਾਰ ਬਣਾ ਲੈਣੀ ਹੈ।
ਹੂੰ
ਜਦੋਂ ਕਿਸੇ ਵੱਡੇ ਲੀਡਰ ਦੇ ਮੂੰਹ ਇਹੋ ਜਿਹੇ ਬਿਆਨ ਸੁਣੀਏ ਤੇ ਫਿਰ ਅਸੀਂ ਉੱਥੋਂ ਮੰਨ ਲਓ ਕਿਸ ਖਾਤਰ ਬਹਿ ਰਹਿੰਦੇ ਆਪਾਂ, ਦੱਸੋ?
ਬੈ- ਜਿਹੜੀ ਭਗਤ ਭਗਤ ਸਿੰਘ ਦੀ ਸੋਚ, ਭਗਤ ਸਿੰਘ ਦੀ ਸੋਚ, ਭਗਤ ਸਿੰਘ ਦੀ ਸੋਚ।
ਆਪਾਂ ਕੁਰਸੀ ਵੇਖੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਭਗਤ ਸਿੰਘ ਦੀ ਸੋਚ
ਤਾਂ ਤੁਹਾਨੂੰ ਕੀ ਲੱਗਦਾ ਉਤਲੇ ਲੀਡਰਾਂ ਚੋਂ ਕੌਣ ਹੈ ਜਿਹੜਾ ਭਗਤ ਸਿੰਘ ਦੀ ਸੋਚ ਤੇ ਪਹਿਰਾ ਨਹੀਂ ਦੇ ਰਿਹਾ? ਤੁਸੀਂ ਰਹੇ ਤਾਂ ਸਾਰੇ ਕੌਣ?
ਸਾਰੇ ਹੀ ਲਾ ਲਓ, ਤੁਸੀਂ ਸਾਰੇ ਲਾ ਲਓ, ਤਕਰੀਬਨ ਸਾਰੇ ਲੀਡਰ ਲਾ ਲਓ। ਇਹ ਵੇਖੋ, ਨਾ ਨਾ ਤੇ ਮੈਂ ਲੈ ਰਿਹਾ ਅਮਨ ਅਰੋੜਾ ਜੀ ਦਾ, ਨਾ ਮੈਂ ਲੈ ਰਿਹਾ ਸਾਰੇ ਐਮ ਐਲ ਏ ਸਾਹਿਬਾਨਾਂ ਦਾ, ਨਾ ਮੈਂ ਲੈ ਰਿਹਾ ਵਾਂ ਵੀ ਮਾਨ ਸਾਹਿਬ ਦੇ।
ਨਾ ਲਾਓ ਨਾ ਕਿਸੇ ਦਾ। ਹਾਂ, ਹੂੰ,
ਵੇਖੋ, ਪੰਜਾਬ 'ਚ ਜੇ ਸਰਕਾਰ ਆਈ ਤਾਂ ਮਾਨ ਸਾਹਿਬ ਦੇ ਮੂੰਹ ਨੂੰ ਆਈ, ਕੋਈ ਇਹਦੇ 'ਚ ਦੋ ਰਾਏ ਨਹੀਂ ਹੈਗੀ।
ਠੀਕ ਠੀਕ ਹੈ।
ਜੇ ਤੁਸੀਂ ਪਠਾਨ ਮਾਜਰੇ ਦੀ ਗੱਲ ਕਰਦੇ ਤਾਂ ਪਠਾਨ ਮਾਜਰੇ ਨੇ ਖੁਦ ਆਪਣੇ ਮੂੰਹੋਂ ਕਿਹਾ ਵੀ ਮੈਂ ਆਜ਼ਾਦ ਲੜਿਆ ਸੀ ਤੇ ਹਰਿਆ ਸੀ, ਮਾਨ ਸਾਹਿਬ ਦੇ ਮੂੰਹ ਨੂੰ ਮੈਂ ਅੱਜ ਐਮ ਐਲ ਏ ਬਣਿਆ, ਉਹਨਾਂ ਦੇ ਮੂੰਹ ਬਿਆਨ।
ਹੂੰ
ਵੇਖੋ, ਸਾਰੀ ਜਿਹੜੀ ਸੁਪਰੀਮੋ ਹੈ, ਅਸੀਂ ਤੇ ਸੁਪਰੀਮੋ ਦੇ ਮੂੰਹ ਨੂੰ ਤੁਰੇ ਹਾਂ, ਅਰਵਿੰਦ ਕੇਜਰੀਵਾਲ ਜੀ ਜਿਹੜੇ ਭਗਵੰਤ ਮਾਨ ਜੀ ਦੇ ਮੂੰਹ ਨੂੰ ਤੁਰੇ ਆ, ਉਹਨਾਂ ਦੇ ਜਿਹੜੇ ਪੰਜਾਬ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਮੂੰਹ ਨੂੰ ਤੁਰੇ ਆ।
ਹੂੰ
ਆਪਾਂ ਵੇਖੋ ਐਮਪੀ ਇਲੈਕਸ਼ਨ sherykalsi ਜੀ ਮਗਰ ਕਿੰਨਾ ਜ਼ੋਰ ਲਾਇਆ ਵਾ, ਉਹਨਾਂ ਲੋਕਾਂ ਦੇ ਅੱਗੇ ਹੱਥ ਜੋੜ ਕੇ ਵੋਟਾਂ ਪਾਈਆਂ। ਅੱਜ ਲੋਕਾਂ ਦਾ ਨੁਕਸਾਨ ਜਿਹੜਾ ਵਾ ਸਾਡੇ ਕੋਲ ਨਹੀਂ ਜਰਿਆ ਜਾ।
ਹੂੰ
ਅਸੀਂ ਵੇਖੋ, ਤੁਸੀਂ ਕਿਹਾ ਵੀ ਕੁਰਸੀਆਂ ਨੂੰ ਲੋਕ ਤਰਸਦੇ ਨੇ, ਮੈਨੂੰ ਪਤਾ ਇਹ ਗੱਲ ਨੂੰ ਵੀ ਲੋਕਾਂ ਦੀ ਉਮਰ ਲੰਘ ਜਾਂਦੀ ਹੈ ਚੇਅਰਮੈਨ ਦੀ ਕੁਰਸੀ 'ਤੇ ਬਹਿੰਦਿਆਂ ਬਹਿੰਦਿਆਂ। ਅਸੀਂ ਉਹ ਚੇਅਰਮੈਨੀ ਨੂੰ ਛੱਡ ਕੇ ਆ ਗਏ ਹਾਂ। ਸਾਡੇ 'ਤੇ ਕੋਈ ਤਲਵਾਰ ਨਹੀਂ ਲਮਕੀ, ਕੋਈ ਸਾਨੂੰ ਲਿਸਟ ਦਾ ਨਹੀਂ ਹੈਗਾ ਵੀ ਲਿਸਟ ਇਹਨਾਂ ਜਾਰੀ ਕਰਤੀ ਆ ਅਤੇ ਇਹਨਾਂ ਚੇਅਰਮੈਨ ਤੋਂ ਲਾਹ ਦੇਣਾ। ਵੇਖੋ, ਜੇ ਲਿਸਟ ਜਾਰੀ ਹੋਣ ਦੀ ਗੱਲ ਹੁੰਦੀ, ਵੇਖੋ ਫੋਨ ਜ਼ਿਲ੍ਹਾ ਪ੍ਰਧਾਨ ਦਾ ਵੀ ਆਇਆ ਮੈਨੂੰ, ਰਾਜੀਵ ਸ਼ਰਮੇ ਦਾ ਵੀ ਆਇਆ, ਇਹ ਤੋਂ ਇਲਾਵਾ ਕਿਸੇ ਦਾ ਫੋਨ ਨਹੀਂ ਆਇਆ।
ਤੁਹਾਨੂੰ ਮਨਾਉਣ ਕੋਈ ਆਇਆ? ਹੂੰ ਤੁਹਾਨੂੰ ਕਿਸੇ ਦਾ ਨਹੀਂ ਆਇਆ।
ਨਹੀਂ ਜੀ।
ਅਨਮੋਲ ਗਗਨ ਮਾਨ ਜੀ ਹੋਣਾ ਨੇ ਜਦੋਂ ਅਸਤੀਫਾ ਦਿੱਤਾ ਸੀ ਤੇ ਦੇਖਿਆ ਸੀ ਸਾਰੀ ਲੀਡਰਸ਼ਿਪ ਪਹੁੰਚਦੀ ਹੈ, ਗੱਲਬਾਤ ਕਰਦੀ ਹੈ।
ਜੀ ਜੀ,
ਇਹਦਾ ਮਤਲਬ ਤੁਹਾਡਾ ਕੋਈ ਫਰਕ ਨਹੀਂ ਪੈਂਦਾ, ਮਤਲਬ ਤੁਹਾਡਾ ਪਰਵਾਹ ਨਹੀਂ ਕਿਸੇ ਨੂੰ।
ਕਹਿ ਸਕਦੇ ਹੋ ਤੁਸੀਂ।
ਇਹਦਾ ਮਤਲਬ ਤੁਹਾਡਾ ਕੰਮ ਜਿਹੜਾ ਫਿਰ ਕਾਗਜ਼ਾਂ ਦੇ ਵਿੱਚ ਬੋਲਦਾ ਨਹੀਂ ਹੋਣਾ, ਉਹਨਾਂ ਦੇ ਰਿਕਾਰਡ 'ਚ ਕੋਈ ਉਹੋ ਜਿਹਾ।
ਇਹ ਵੇਖੋ, ਇਹ ਤਾਂ ਜਵਾਬ ਤੇ ਸੀਨੀਅਰ ਲੀਡਰਸ਼ਿਪ ਦੇ ਸਕਦੀ ਜਿਨ੍ਹਾਂ ਨੇ ਚੇਅਰਮੈਨ ਲਾਇਆ ਸੀ। ਚੇਅਰਮੈਨ ਤੋਂ ਉਹਨਾਂ ਇਸੇ ਕਰਕੇ ਲਾਇਆ ਸੀ ਵੀ ਸਾਡਾ ਕੰਮ ਬੋਲਦਾ ਸੀ, ਤਾਂ ਹੀ ਲਾਇਆ ਸੀ
ਪਰ ਤੁਹਾਡੇ ਹੀ ਹਲਕੇ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ, ਸੋ ਉਹਨਾਂ ਦਾ ਪਿੱਛੇ ਜੇ ਮੀਡੀਆ ਦੇ ਵਿੱਚ ਜਿਹੜਾ ਬਿਆਨ ਆਉਂਦਾ ਹੈ, ਉਸ ਬਿਆਨ ਦੇ ਮੁਤਾਬਕ ਤੇ ਕਹਿ ਰਿਹਾ ਕਿ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ ਜਿਹਦੇ ਕਰਕੇ ਤੁਸੀਂ ਅਸਤੀਫਾ ਦੇ ਕੇ ਤੇ ਐਵੇਂ ਫੋਕੀ ਸ਼ੋਹਰਤ ਲੈਣ ਡਏ ਹੋ, ਵਾਹ ਵਾਹ ਖੱਟਣ ਡਏ ਹੋ।
ਜੀ। ਨਹੀਂ ਵੇਖੋ, ਨਿੱਜੀ ਰੰਜਿਸ਼ ਤੇ ਜਾਂ ਜੇ ਤੇ ਕਿਸੇ ਨਾਲ ਹੈਗੀ ਹੈ ਤਾਂ ਕੋਈ ਸ਼ੋਅ ਕਰ ਸਕਦਾ ਵਾ।
ਹੂੰ
ਜੇ ਇਹ ਕਹਿ ਰਹੇ ਨੇ ਵੀ ਪੁਖਤਾ, ਅਸੀਂ ਵੇਖੋ, ਅਸੀਂ ਕਿਹਾ ਪਹਿਲਾਂ ਹੀ ਤੁਹਾਨੂੰ ਗੱਲ ਦਾ ਜਵਾਬ ਦਿੱਤਾ ਵੀ ਅਸੀਂ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ। ਇਹਨਾਂ ਕਿਹਾ ਵੀ ਪੁਖਤਾ ਪ੍ਰਬੰਧ ਨੇ ਐਮ ਐਲ ਏ ਸਾਹਿਬ ਨੇ, ਸਤਿਕਾਰਯੋਗ ਨੇ ਸਾਡੇ ਐਮ ਐਲ ਏ ਸਾਹਿਬ, ਲੇਕਿਨ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ ਵੀ ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹਨਾਂ ਕਿਹਾ ਵੀ ਜਿਹੜਾ ਸੰਤ ਸਮਾਜ ਆ ਅਜਨਾਲੇ ਨੂੰ ਉਹੀ ਠਾਲ ਸਕਦਾ ਵਾ, ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈਗੀ।
ਜੀ।
ਜੇ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਹੈਗੇ ਨੇ ਤੇ ਸਰਕਾਰ ਦਾ ਹੀ ਕੈਬਨਿਟ, ਸਾਬਕਾ ਕੈਬਨਿਟ ਮੰਤਰੀ ਇਹ ਗੱਲ ਕਿੱਦਾਂ ਕਹਿ ਸਕਦਾ ਵਾ?
ਠੀਕ ਹੈ। ਤੇ ਤੁਹਾਨੂੰ ਪਾਸੇ ਲਾਉਣ 'ਚ, ਪਾਸੇ ਹਟਾਉਣ 'ਚ ਤੇ ਸਾਈਡ ਤੇ ਕਰਨ 'ਚ ਇਹਦਾ ਮਤਲਬ ਬੜਾ ਕਲੀਅਰ ਹੈ ਕਿ ਤੁਹਾਡੀ ਸਰਕਾਰ ਇੱਧਰ ਬਾਰੇ ਪੁੱਛ ਗਿੱਛ ਨਹੀਂ ਸੀ।
ਵੇਖੋ, ਇਹਦੇ ਵਿੱਚ ਮੇਰੀ ਇਕੱਲੀ ਦੀ ਨਹੀਂ ਹੈਗੀ, ਕਿਸੇ ਦੀ ਵੀ ਹੈ ਨਹੀਂ, ਕਿਸੇ ਦੀ ਵੀ ਇਸ ਦੇ ਵਿੱਚ ਪੁੱਛਗਿੱਛ ਨਹੀਂ ਹੈਗੀ।
ਹਾਂਜੀ, ਸਰਦਾਰ ਜਗਜੀਤ ਸਿੰਘ ਜੀ।
ਵਰਕਰ ਵੇਖੋ, ਮੇਰੀ ਬੇਨਤੀ ਸੁਣੋ, ਵਰਕਰ ਜਿਹੜੇ ਨੇ ਉਹ ਮਾਯੂਸ ਨੇ, ਜਿਸੇ ਜੋਸ਼ ਜਿੰਨੇ ਚਾਅ ਦੇ ਨਾਲ ਉਹਨਾਂ ਪਾਰਟੀ ਲੈ ਕੇ ਆਏ ਸੀ, ਉਹ ਚਾਅ ਵੇਖੋ ਕਿਸੇ ਦੇ ਚਿਹਰੇ 'ਤੇ ਨਜ਼ਰ ਆਏਗਾ ਤਾਂ ਮੈਨੂੰ ਦੱਸ ਦਿਓ।
ਹੂੰ ਹੂੰ ਤੇ ਤੁਹਾਡੇ ਜਾਣ ਨਾਲ ਪਾਰਟੀ ਨੂੰ ਕੀ ਨੁਕਸਾਨ ਹੋ ਜਾਏਗਾ?
ਵੇਖੋ,
ਐਡਾ ਵੱਡਾ ਰੁੱਖ ਹੈ, ਉਹਦਾ ਇੱਕ ਪੱਤਾ ਝੜ ਜੇ, ਉਹਨੂੰ ਕੀ ਫਰਕ ਪੈਂਦਾ?
ਨਹੀਂ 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 ਫਰਕ ਪੈਂਦਾ ਹੈਗਾ, ਲੇਕਿਨ ਵੇਖੋ ਅਸੀਂ ਹੱਕ, ਵੇਖੋ ਬਾਬੇ ਨਾਨਕ ਨੂੰ ਮੰਨਣ ਵਾਲੀ ਧਰਤੀ ਹੈ।
ਹੂੰ
ਬਾਬੇ ਨਾਨਕ ਨੇ ਕਿਹਾ ਸੱਚ ਦਾ ਸਾਥ ਦਿਓ, ਸੱਚ ਬੋਲਣਾ।
ਠੀਕ ਹੈ।
ਅਸੀਂ ਸੱਚ ਬੋਲਿਆ, ਹਾਂ ਦਾ ਨਾਰਾ ਲੋਕਾਂ ਦੇ ਹੱਕ 'ਚ ਮਾਰਿਆ। ਨਫਾ ਹੋਏ ਨੁਕਸਾਨ ਹੋਏ ਪਾਰਟੀ ਨੂੰ, ਇਹਦੇ ਵਿੱਚ ਸਾਡਾ ਨਹੀਂ ਕੋਈ ਮਤਲਬ ਹੈਗਾ। ਜਾਂ ਅਸੀਂ ਤਾਂ ਤੁਸੀਂ ਇਹ ਗੱਲ ਲੈ ਕੇ ਚੱਲੋ ਵੀ ਅਸੀਂ ਨੁਕਸਾਨ ਕਰਨ ਲਈ ਪਾਰਟੀ ਨੂੰ ਇੱਥੇ ਆਏ ਹਾਂ। ਅਸੀਂ ਨੁਕਸਾਨ ਨਹੀਂ, ਅਸੀਂ ਚਾਅ ਦੇ ਨਾਲ ਪਾਰਟੀ ਲਿਆਂਦੀ, ਲੇਕਿਨ ਖਰੀ ਨਹੀਂ ਉਤਰਦੀ, ਅਸੀਂ ਇਹ ਤੋਂ ਸਾਈਡ 'ਤੇ ਹੋ ਗਏ।
ਕਿੰਨੇ ਤੁਹਾਨੂੰ ਸਾਈਡ ਤੇ ਕੀਤਾ? ਬਾਂਹ ਕਿੰਨੇ ਫੜੀ ਹੈ? ਕਿੰਨੇ ਕਿਹਾ ਸਾਡੇ ਵੱਲ ਆ ਜਾਓ ਭਾਜੀ?
ਨਹੀਂ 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 ਇਹੋ ਜਿਹਾ ਕੋਈ ਨਹੀਂ ਵੀ।
ਸੌਦੇਬਾਜ਼ੀ ਹੋਈ ਹੋਵੇ ਕਿਤੇ?
ਵੇਖੋ ਉਹ ਨਹੀਂ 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 ਸੌਦੇਬਾਜ਼ੀ, ਵੇਖੋ ਸੌਦੇਬਾਜ਼ੀ, ਮੇਰੀ ਬੇਨਤੀ ਸੁਣ।
ਤੇ ਐਮਐਲਏ ਦੀ ਟਿਕਟ ਤੇ ਤੇ ਚਾਹਵਾਨ ਸੀ ਤੁਸੀਂ, ਉਹ ਕਿਤੇ ਕਿੜਤ ਨਹੀਂ ਹੁਣ ਕੱਢੀ ਜਿਹੜੀ ਉਹ ਕਹਿਣਾ ਚਾਹ ਰਹੇ ਆ।
ਨਹੀਂ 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 ਜੇ ਕਿਹੜ ਵੇਖੋ ਜੇ
ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਰਿਪੋਰਟ ਕਾਰਡ ਆਉਂਦਾ, ਜਦੋਂ ਸਰਕਾਰੀ ਜਿਹੜੇ ਕੰਮ ਸੀਗੀਆਂ, ਜਿਹੜੀ ਸਰਕਾਰ ਦੀ ਪਾਲਿਸੀ ਸੀਗੀ, ਗਰੰਟੀਆਂ ਸੀ, ਉਹਦੇ ਵਿੱਚ ਦੇਖਿਆ ਗਿਆ ਕਿ ਤੁਹਾਡੀ ਟੀਮ ਨੇ ਜ਼ਬਰਦਸਤ ਵਰਕ ਕੀਤਾ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਨੰਬਰ ਵਨ ਆਏ ਸੀ ਤੁਸੀਂ, ਬਹੁਤ ਜ਼ਿਆਦਾ ਫਾਰਮ ਭਰਵਾਉਣ ਦੇ ਵਿੱਚ, ਸਾਰਾ ਕੁਝ ਕਰਨ ਦੇ ਵਿੱਚ।
ਜੀ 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 ਬਿਲਕੁਲ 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 ਜੀ ਬਿਲਕੁਲ।
ਤੇ ਉਦੋਂ ਵੀ ਤੁਹਾਡਾ ਜਿਹੜਾ ਨਾਂ ਸੀ ਨਾ ਐਮਐਲਏ ਦੀ ਟਿਕਟ ਲਈ ਅੱਗੇ ਹੋ ਕੇ ਮੋਹਰੀ ਕਤਾਰ ਦੇ ਵਿੱਚ ਵੱਜਣ ਡਿਆ ਪਿਆ ਸੀ।
ਮੈਂ ਤੁਹਾਡੀ
ਇਹ ਕਿਤੇ ਐਮਐਲਏ ਦੀ ਚਾਹਤ, ਕਿਉਂਕਿ ਕੁਰਸੀ ਦਾ ਇਸ਼ਕ ਵੀ ਬੜਾ ਖਤਰਨਾਕ ਹੁੰਦਾ, ਇਹ ਵੀ ਬੜਾ ਕੁਝ ਕਰਾ ਦਿੰਦਾ
ਜੇ ਕੁਰਸੀ ਦਾ ਇਸ਼ਕ ਐਡਾ ਖਤਰਨਾਕ ਹੁੰਦਾ ਤਾਂ ਅੱਜ ਅਸੀਂ ਉਸੇ ਕੁਰਸੀ 'ਤੇ ਬੈਠੇ ਹੁੰਦੇ, ਅੱਜ ਤਿਆਗ ਕੇ ਨਾ।
ਐਮਐਲਏ ਲਈ। ਤੇ
ਵੇਖੋ ਐਮ ਐਲ ਏ ਵਾਲੀ ਕੁਰਸੀ ਦਾ ਜਿਹੜਾ ਰੌਲਾ ਸੀ ਨਾ, ਵੇਖੋ ਮਿਹਨਤ ਅਸੀਂ ਕੀਤੀ, ਅਸੀਂ ਸਟਰਗਲ ਕੀਤਾ।
ਹਾਂ,
ਵੇਖੋ ਜੇ ਸੇਵਾ ਕਰਨੀ ਹੈ ਤਾਂ ਕੁਝ ਕੋਲ ਹੋਏਗਾ ਤਾਂ ਹੀ ਕਰਾਂਗੇ।
ਆਈ ਸੀ ਆਫਰ ਐਮਐਲਏ ਦੀ, ਮੰਗ ਰੱਖੀ ਸੀ।
ਐਮ ਐਲ ਏ ਦੀ ਆਫਰ ਨਹੀਂ ਆਈ ਹੈਗੀ, ਮੰਗ ਤੇ ਰੱਖਣੀ ਸੀ। ਵੇਖੋ ਮੰਗ ਤੇ ਜਦੋਂ ਕੋਈ ਵੀ ਵਰਕਰ ਕੰਮ ਕਰਦਾ ਉਹਨੇ ਮੰਗ ਰੱਖੀ।
ਠੀਕ ਹੈ,
ਹੁਣ ਪਿੰਡਾਂ 'ਚ ਸਰਪ ਕੰਮ ਕਰਦੇ ਤਾਂ ਲੋਕ ਸਰਪੰਚੀ ਨੂੰ ਕਰਦੇ ਵੀ ਸਰਪੰਚ ਬਣਾਂਗੇ, ਪਿੰਡ ਦਾ ਵਿਕਾਸ ਕਰਾਵਾਂਗੇ। ਇਹ ਤਾਂ ਨਹੀਂ, ਇਹ ਤਾਂ ਹੁੰਦਾ ਹੀ ਹੈ ਨਾ ਹਰ ਇੱਕ ਦਾ।
ਠੀਕ ਹੈ।
ਅਸੀਂ ਦੌੜ ਮਾਰੀ ਸੀ, ਨੰਬਰ ਵਨ 'ਤੇ ਵੀ ਆਏ ਸੀ, ਲੇਕਿਨ ਪਾਰਟੀ ਨੇ ਕੁਝ ਹੋਰ ਮਨਜ਼ੂਰ ਸੀਗਾ। ਚਲੋ ਐਮ ਐਲ ਏ ਸਾਹਿਬ ਨੂੰ ਟਿਕਟ ਮਿਲੀ, ਅਸੀਂ ਤਨ ਮਨ ਧਨ ਦੇ ਨਾਲ ਪੂਰੀ ਤਾਕਤ ਨਾਲ ਪਿੱਛੇ ਉਹਨਾਂ ਦੇ ਜ਼ੋਰ ਮਾਰਿਆ ਵਾ।
ਉਹ ਕਿਰਤ ਨਹੀਂ ਕੱਢਤੀ। ਹੁਣ
ਨਹੀਂ, ਜੇ ਕਿੱਟ ਕੱਢਣੀ ਹੁੰਦੀ ਉਦੋਂ ਤੁਰੰਤ ਕੱਢ ਦੋ।
ਤੁਹਾਨੂੰ ਪਤਾ ਲੱਗਿਆ ਕਿ ਸਾਲ ਡੇਢ ਸਾਲ ਤੇ ਹੁਣ ਰਹਿ ਗਿਆ ਸਰਕਾਰ ਨੂੰ।
ਨਹੀਂ ਨਹੀਂ ਵੇਖੋ ਜਦੋਂ ਬਾਈ ਦੀ ਇਲੈਕਸ਼ਨ ਹੋਈ ਸੀ, ਕਿਹੜ ਤੇ ਕੱਢਣੀ ਸੀ ਉਦੋਂ, ਉਦੋਂ ਤਾਂ ਪਤਾ ਹੀ ਨਹੀਂ ਸੀ ਸਰਕਾਰ ਆਉਣੀ ਕਿ ਨਹੀਂ। ਉਹਦੇ ਨਾਲ ਬਾਅਦ ਐਮ ਪੀ ਇਲੈਕਸ਼ਨ ਆਈ, ਅਸੀਂ ਉਦੋਂ ਕਿਹੜ ਕੱਢ ਸਕਦੇ ਸੀ।
ਹੂੰ
ਉਹਦੇ ਨਾਲ ਬਾਅਦ ਜਿਮਣੀ ਇਲੈਕਸ਼ਨ ਆਈ ਸਾਡੇ ਡੇਰੇ ਬਾਬੇ ਨਾਨਕ 'ਚ, ਅਸੀਂ ਉਦੋਂ ਕਿਹੜ ਕੱਢ ਸਕਦੇ ਸੀ।
ਹੂੰ ਹੂੰ ਹੁਣ ਕਿਉਂ ਕੱਢੀ ਫਿਰ?
ਹੁਣ ਤੇ ਕੋਈ ਕਿਹੜ ਕੱਢਣ ਦਾ ਮਤਲਬ ਹੀ ਨਹੀਂ ਬਣਦਾ। ਵੇਖੋ ਮੈਂ ਬੇਨਤੀ ਕਰਦਾ ਵੀ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਵੀ ਜਿਸ ਸੋਚ ਨੂੰ ਸਮਰਪਿਤ ਤੁਰੇ ਸੀ, ਵੇਖੋ ਜਦੋਂ ਬਾਈ ਇਲੈਕਸ਼ਨ ਆਈ, ਜਦੋਂ ਐਮ ਪੀ ਇਲੈਕਸ਼ਨ ਆਈ, ਲੋਕਾਂ ਦੇ ਵਿੱਚ ਇਹ ਹੈਗਾ ਸੀ ਜੋਸ਼ ਵੀ ਜਿੱਦਾਂ ਇਹ ਗਰੰਟੀਆਂ ਪੂਰੀਆਂ ਕਰ ਰਹੇ ਨੇ, ਸਾਡੇ ਹੱਕਾਂ ਦੀ ਆਵਾਜ਼ ਚੁੱਕਣਗੇ। ਲੇਕਿਨ ਜੋ ਅੱਜ ਦੇ ਹਾਲਾਤ ਨੇ, ਜੇ ਅੱਜ ਹੜ੍ਹ ਨਾ ਆਏ ਹੁੰਦੇ, ਅੱਜ ਲੋਕ ਨਾ ਮੰਨੇ, ਲੈਂਡ ਪੂਲਿੰਗ ਨਾ ਆਈ ਹੁੰਦੀ, ਤਾਂ ਸ਼ਾਇਦ ਅੱਜ ਸਾਡੀ ਸੋਚ ਹੋਰ ਹੁੰਦੀ ਕੁਝ ਹੁੰਦੀ।
ਹੂੰ ਹੂੰ ਅੱਜ ਸੋਚ ਹੋਰ ਹੁੰਦੀ, ਅੱਜ ਤੁਸੀਂ ਉੱਥੇ ਖੜੇ ਹੁੰਦੇ।
ਹਾਂ ਹਾਂ ਬਿਲਕੁਲ ਬਿਲਕੁਲ
ਅੱਛਾ, ਤੁਸੀਂ ਪਠਾਨ ਮਾਜਰੇ ਦਾ ਹਸਰ ਦੇਖਿਆ?
ਹਾਂ ਬਿਲਕੁਲ ਜੀ।
ਦੇਖਿਆ ਬਗਾਵਤ ਕਰਨ ਦੇ ਨਤੀਜੇ ਦੇਖੇ?
ਨਹੀਂ ਵੇਖੋ ਬਗਾਵਤ ਹੱਕ ਸੱਚ ਦੀ ਆਵਾਜ਼ ਤੇ ਚੁੱਕਦੇ ਰਿਹਾ ਵਾ। ਜੇ ਮੰਨ ਲਓ ਇੱਥੋਂ ਅਬਦਾਲੀ ਵੀ ਆਉਂਦਾ ਰਿਹਾ ਤਾਂ ਡੱਕਦੇ ਤੇ ਅਸੀਂ ਰਹੇ ਹਾਂ।
ਬਗਾਵਤ ਕੀਤੀ ਹੈ ਤੁਸੀਂ ਪਾਰਟੀ ਨੇ, ਗੌਰ ਕਰ ਲਓ ਜਰਾ।
ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ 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 ਅਸਤੀਫਾ ਦੇਣਾ ਨਹੀਂ।
ਅਸੀਂ ਹੱਕ ਵੇਖੋ ਤੁਸੀਂ ਇਹਨੂੰ ਵੇਖੋ, ਮੇਰੀ ਬੇਨਤੀ ਸੁਣੋ ਤੁਸੀਂ।
ਅੱਛਾ, ਤੁਸੀਂ ਤੁਸੀਂ ਇਹ ਤਾਂ ਕਲੀਅਰ ਨਹੀਂ ਕਰਦੇ ਰਹੇ। ਇਹ ਮੈਨੂੰ ਦੱਸੋ, ਤੁਸੀਂ ਆਮ ਆਦਮੀ ਪਾਰਟੀ ਤੇ ਨਹੀਂ ਛੱਡੀ, ਤੁਸੀਂ ਤਾਂ ਕਹਿੰਦੇ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ, ਪਾਰਟੀ ਵੀ ਛੱਡਤੀ ਹੈ।
ਨਹੀਂ, ਸਭ ਕੁਝ ਛੱਡਤਾ ਜੀ। ਜੀ।
ਪਾਰਟੀ ਵੀ ਛੱਡ ਰਹੇ ਹੋ?
ਵੇਖੋ, ਜਿਹੜੀ ਸੋਚ ਦੇ ਕਰਕੇ ਤੁਰੇ, ਸੋਚ ਨਹੀਂ ਤਾਂ ਅਸੀਂ ਕੀ ਕਰਾਂਗੇ ਇੱਥੇ ਬਹਿ ਕੇ? ਕੁਰਸੀ ਤੇ ਵੇਖੋ, ਬੇਨਤੀ ਆ, ਕੁਰਸੀ ਤੇ ਬਹਿ ਕੇ ਮੈਂ ਭਾਰ ਨਹੀਂ ਪਾਉਣਾ ਚਾਹੁੰਦਾ।
ਮਤਲਬ ਨਹੀਂ ਨਹੀਂ ਨਹੀਂ, ਮੇ- ਮੇਰਾ ਸਵਾਲ ਪੂਰਾ ਲਓ ਪਹਿਲੋਂ ਪਹਿਲੋਂ ਜਗਜੀਤ ਜੀ, ਇੱਕ ਹੁੰਦਾ ਹੈ ਕਿ ਮੈਂ ਪਾਰਟੀ ਤੋਂ ਅਸਤੀਫਾ, ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ, ਪਰ ਮੈਂ ਪਾਰਟੀ ਦਾ ਐਜ਼ ਏ ਨਿਮਾਣਾ ਵਰਕਰ ਬਣ ਕੇ ਕੰਮ ਕਰੂੰਗਾ।
ਜੀ, ਜੇ ਅਸੀਂ ਅਹੁਦੇ ਤੇ ਬਹਿ ਕੇ ਕਿਸੇ ਦਾ ਕੋਈ ਸਵਾਰ ਹੀ ਨਹੀਂ ਸਕੇ ਤੇ ਨਿਮਾਣਾ ਵਰਕਰ ਬਣ ਕੇ ਅਸੀਂ ਕੀ ਕਰ ਲਾਂਗੇ?
ਹੂੰ ਕਿਉਂ ਨਹੀਂ ਸਵਾਰ ਸਕੇ ਤੁਸੀਂ?
ਦੇਖੋ, ਜਦੋਂ ਸਾਡੀ ਕਮੀ ਜੇ ਮੇਰੇ ਇਕੱਲੇ 'ਚ ਹੋਵੇ ਤਾਂ ਮੈਂ ਕਹਿ ਸਕਦਾ ਮੇਰੇ ਇਕੱਲੇ 'ਚ ਕਮੀ ਹੈ।
ਤੁਹਾਡੇ 'ਚ ਕਮੀ ਸੀ ਕੋਈ? ਕੀ ਕਮੀ ਸੀ ਜੀ?
ਤਕਰੀਬਨ ਸਾਰੇ ਵਰਕਰਾਂ 'ਚ ਹੀ ਕਮੀ ਲੱਭਦੀ ਹੋਈ ਲੱਭੇਗੀ ਸ਼ਾਇਦ ਸਰਕਾਰ ਨੂੰ, ਜਿਹੜੇ ਉਹਨਾਂ ਨੂੰ ਤਾਕਤ ਨਹੀਂ ਦਿੱਤੀ ਗਈ, ਕੋਈ ਕੰਮ ਕਰਨ ਦੇ ਕਾਬਿਲ ਨਹੀਂ ਸਮਝਿਆ ਜਾ ਰਿਹਾ।
ਅੱਛਾ।
ਮੈਨੂੰ ਲੱਗਦਾ ਇਸ ਹਿਸਾਬ ਨਾਲ ਵੀ ਵੇਖੋ, ਪਠਾਨ ਮਾਜਰਾ ਜੀ ਵਿੱਚੋਂ ਨਿਕਲੇ ਨੇ, ਉਹਨਾਂ ਵੀ ਉਹੀ ਗੱਲ ਕੀਤੀ।
ਹੂੰ
ਧਾਲੀਵਾਲ ਸਾਹਿਬ ਦੇ ਮੂੰਹ ਵੀ ਮੈਨੂੰ ਲੱਗਦਾ ਤਕਰੀਬਨ ਬਿਆਨ ਇੱਦਾਂ ਦੇ ਸੁਣੇ ਨੇ ਆਪਾਂ, ਹੈ ਨਾ।
ਠੀਕ ਹੈ
ਅਤੇ ਕੁੰਵਰ ਵਿਜੇ ਪ੍ਰਤਾਪ ਜੀ ਦਾ ਵੀ ਤੁਸੀਂ ਦੇਖ ਲਓ, ਮੇਰੇ ਤੋਂ ਦੋ ਕੁ ਦਿਨ ਪਹਿਲਾਂ ਸ਼ਾਇਦ ਅਸਤੀਫਾ ਆਇਆ ਸੀ ਉਹਨਾਂ ਦਾ ਵੀ।
ਜੀ।
ਮੰਨ ਲਓ ਜਿਹੜਾ ਸੱਚ ਦੀ ਗੱਲ ਕਰਦਾ ਵਾ, ਜੇ ਉਹਨੂੰ ਅਸੀਂ ਬਾਗੀ ਕਹਿਣਾ ਤਾਂ ਫਿਰ ਸਮਝ ਲਓ ਬਾਗੀ।
ਸਮਝ ਲਓ ਬਾਗੀ, ਤਾਂ ਬਾਗੀ ਦਾ ਠੱਪਾ ਲੱਗ ਜੇ ਤੁਹਾਡੇ ਤੇ ਫਿਰ ਅੱਜ ਤੋਂ
ਬਿਲਕੁਲ। ਵੇਖੋ, ਜਦੋਂ ਅਸੀਂ ਛੱਡਿਆ ਹੀ ਛੱਡ ਹੀ ਦਿੱਤਾ, ਫਿਰ ਭਾਵੇਂ ਬਾਗੀ ਦਾ ਲੱਗ ਜੇ, ਭਾਵੇਂ ਗਦਾਰ ਦਾ ਲੱਗ ਜੇ, ਫਿਰ ਅਸੀਂ ਤੇ ਵੇਖੋ ਆਪਣੇ ਦਿਲ ਦੀ ਤੇ ਆਪਣੇ ਲੋਕਾਂ ਦੀ ਆਵਾਜ਼ ਚੁੱਕਦੇ ਹੀ ਰਹਿਣਾ ਵਾ ਤੇ ਚੁੱਕਦੇ ਹੀ ਆਏ ਹਾਂ।
ਤੇ ਪਰ ਨਾਲ ਦੀ ਚੁੱਕਦੇ ਰਹੋ। ਠੀਕ ਹੈ। ਹੁਣ ਇਹਦੇ ਨਤੀਜੇ ਤੁਹਾਨੂੰ ਪਤਾ ਨਾ ਕਿ ਜਿਸ ਤਰੀਕੇ ਨਾਲ ਜੇ ਕੋਈ ਬਗਾਵਤ ਕਰਦਾ ਹੈ ਤੇ ਸਰਕਾਰਾਂ ਜਿਹੜੀਆਂ ਹੁੰਦੀਆਂ ਉਹਨਾਂ ਕੋਲ ਪਾਵਰ ਬੜੀ ਹੁੰਦੀ ਹੈ, ਤਾਂ ਕਿ ਦੁਬਾਰਾ ਕੋਈ ਜਗਜੀਤ ਸਿੰਘ ਨਾ ਜੰਮੇ, ਕੋਈ ਕਾਹਲੋਂ ਫਿਰ ਦੁਬਾਰਾ ਬਗਾਵਤ ਕਰਨ ਦੀ ਹਿੰਮਤ ਨਾ ਕਰੇ।
ਹੂੰ ਜੀ ਜੀ ਹੂੰ
ਪਾਰਟੀ ਨੇ ਇਹ ਵੀ ਸੋਚਣਾ, ਤੁਸੀਂ ਪਾਰਟੀ ਦੇ ਅਕਸ ਨੂੰ ਢਾਹ ਲਾ ਰਹੇ ਹੋ, ਤਾਂ ਪਾਰਟੀ ਤੁਹਾਡੀ ਫਾਈਲ ਵੀ ਖੋਲ੍ਹ ਸਕਦੀ, ਕੋਈ ਪਾਰਟੀ ਤੁਹਾਡਾ ਕੋਈ ਪੁਰਾਣਾ ਰਿਕਾਰਡ ਵੀ ਕੱਢ ਸਕਦੀ ਹੈ।
ਜੀ।
ਪਰ ਜਿਹੜਾ ਜਿੰਨੀ ਦੇਰ ਤੁਸੀਂ ਕੰਮ ਕੀਤਾ, ਜੇ ਕਿਤੇ ਉਹਦੇ ਵਿੱਚ ਕੋਈ ਤੁਸੀਂ ਘਾਲਾ ਮਾਲਾ ਕੀਤਾ ਹੋਇਆ ਤਾਂ ਉਹ ਵੀ ਨੰਗਾ ਹੋ ਜਾਣਾ।
ਵੇਖੋ, ਜਦੋਂ ਅਸੀਂ ਅਸਤੀਫਾ ਦਿੱਤਾ ਨਾ, ਜੇ ਅਸੀਂ ਘਾਲਾ ਮਾਲਾ ਕੀਤਾ ਤਾਂ ਲੋਕਾਂ ਨੇ ਬੜੀ ਆਵਾਜ਼ ਚੁੱਕ ਦੇਣੀ ਵੀ ਕਰਪਟ ਬੰਦਾ ਵਾ, ਗਲੋਂ ਲੱਥਾ ਸਾਡੇ।
ਹੂੰ ਅੱਛਾ,
ਲੋਕ ਸਾਥ ਦੇ ਰਹੇ ਨੇ ਵੀ ਬੰਦਾ ਇਮਾਨਦਾਰ ਸੀ, ਜੋ ਫੈਸਲਾ ਲਿਆ ਨੇ ਚੰਗਾ ਲਿਆ ਸੀ ਤੁਹਾਡੇ ਨਾਲ।
ਅੱਗੇ ਕੀ ਮੂਡ ਹੈ
ਅੱਗੇ ਫਿਲਹਾਲ ਦੀ ਘੜੀ ਸਾਇਲੈਂਟ ਮੋਡ,
ਫਿਰ, ਕਿੱਧਰ ਨੂੰ ਸੋਚ ਰੱਖਦੇ ਹੋ?
ਅਜੇ ਕਿਤੇ ਨਹੀਂ। ਵੇਖੋ, ਜਿਨ੍ਹਾਂ ਲੋਕਾਂ ਨੇ ਸਾਨੂੰ ਉਹ ਕੁਰਸੀ 'ਤੇ ਬਹਾਲਿਆ, ਉਹ ਕੁਰਸੀ ਲੋਕਾਂ ਨੂੰ ਸਮਰਪਿਤ ਆ। ਲੋਕ ਜਿੱਧਰ ਨੂੰ, ਮੇਰੀ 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 ਸੁਣੋ ਗੱਲ, ਉਹ ਲੋਕ ਜਿੱਧਰ ਨੂੰ ਕਹਿਣਗੇ ਆਪਾਂ ਤੁਰਨ ਨੂੰ ਤੁਰ ਪਾਂਗੇ, ਲੇਕਿਨ ਅੱਜ ਦੀ ਘੜੀ ਸਾਇਲੈਂਟ ਆ।
ਤੁਸੀਂ ਇਕੱਲੇ ਹੀ ਹੋ ਕਿ ਨਾਲ ਵੀ ਹੈਗਾ ਕੋਈ ਤੁਹਾਡੇ? ਤੁਸੀਂ ਨਾਲ? ਅੱਛਾ। ਹੂੰ
ਕਿਸੇ ਖੇਤਰ ਵੱਲ, ਕਿਸੇ ਪਾਰਟੀ ਵੱਲ ਸਾਡਾ ਕੋਈ ਰੁਝਾਨ ਨਹੀਂ ਹੈਗਾ।
ਤੁਹ ਤੁਸੀਂ ਫਿਰ ਇਕੱਲੇ ਹੀ ਅਸਤੀਫਾ ਦੇਖ ਰਹੇ ਹੋ ਤੇ ਆਪੇ ਹੀ ਮਤਲਬ ਵਨ ਮੈਨ ਸ਼ੋਅ ਹੀ ਹੋ ਕਿ ਜਾਂ ਤੁਹਾਡੇ ਨਾਲ ਕੋਈ ਹੈਗਾ ਹੋਰ?
ਨਹੀਂ, ਵੇਖੋ, ਵਨ ਮੈਨ ਸ਼ੋਅ ਤਾਂ ਕੋਈ ਵੀ ਨਹੀਂ ਹੁੰਦਾ ਹੈਗਾ।
ਇਕੱਲੇ ਹੋ?
ਵੇਖੋ, ਟੀਮ ਜਿਹੜੀ ਹੈ ਸਾਡੀ, ਉਹ ਤਾਂ ਸਾਡੇ ਨਾਲ ਹੀ ਖੜ੍ਹੀ ਹੈ।
ਨਹੀਂ, ਟੀਮ ਨੇ ਥੋੜ੍ਹੀ ਅਸਤੀਫਾ ਦਿੱਤਾ, ਦਿੱਤਾ ਤੇ ਤੁਸੀਂ ਹੈ।
ਟੀਮ ਵੇਖੋ, ਟੀਮ ਜਿੱਧਰ ਨੂੰ ਜਾਂ ਲੀਡਰ ਜਾਏਗਾ, ਜੇ ਅਸੀਂ ਆਪਣੇ ਆਪ ਨੂੰ ਲੀਡਰ ਹੀ ਮੰਨਦੇ ਹਾਂ ਤੁਹਾਡੇ ਕਹਿਣ ਦੇ ਮੁਤਾਬਿਕ, ਹੈ ਤਾਂ ਅਸੀਂ ਦਾਸ ਹੀ ਹਾਂ, ਨਿਮਾਣੇ ਹਾਂ, ਸੇਵਕ ਹਾਂ, ਅਸੀਂ ਡੇਰੇ ਹਲਕੇ ਦੇ ਹਾਂ।
ਹਾਂ। ਹੂੰ ਹੂੰ ਠੀਕ ਹੈ।
ਜੇ ਅਸੀਂ ਤੁਸੀਂ ਇਹ ਕਹਿੰਦੇ ਤਾਂ ਸਾਡੀ ਟੀਮ ਜਿੰਨੀ ਆ, ਉਹ ਟੀਮ ਸਾਡੇ ਨਾਲ ਹੀ ਆ ਜੀ।
ਓਕੇ। ਇਸ ਟੀਮ ਦੇ ਵਿੱਚ ਕਿੰਨੇ ਕੁ ਪ੍ਰਧਾਨ ਆ ਜਾਂਦੇ, ਵਾਰਡ ਪ੍ਰਧਾਨ ਜਾਂ ਬਲਾਕ ਪ੍ਰਧਾਨ ਜਾਂ ਬਾਕੀ ਪ੍ਰਧਾਨ?
ਕਾਫੀ ਆ ਜਾਂਦੇ, ਹੁਣ ਅਸੀਂ ਗਿਣਤੀ ਕਰਕੇ ਤੁਹਾਨੂੰ ਦੱਸਾਂਗੇ।
ਚਲੋ ਆਈਡੀਆ ਕੁਛ ਤੇ ਦੱਸੋ ਹੁਣ ਸਾਡੇ ਦਰਸ਼ਕਾਂ ਨੂੰ ਪਤਾ ਤੇ ਲੱਗੇ।
ਵੇਖੋ, ਬਲਾਕ
ਲੋਕੀ ਇਹ ਨਾ ਨਾ ਸਮਝਣ ਕਿ ਜਗਜੀਤ ਸਿੰਘ ਕਾਹਲੋਂ ਜਾਂ ਜਿਹੜੀ ਤੁਹਾਡੀ ਸਰਕਾਰ ਆ ਉਹ ਇਹ ਨਾ ਨਾ ਸਮਝੇ ਵੀ ਫਿਰ ਕੀ ਹੋਇਆ, ਇਕੱਲਾ ਕਾਹਲੋਂ ਹੀ ਤੇ ਗਿਆ।
ਚਲੋ ਜਿੰਨੇ ਸਮਝਣਾ ਸਮਝ ਲਏ, ਕੋਈ ਦਿੱਕਤ ਨਹੀਂ ਹੈ।
ਕੋਈ ਚੱਕਰ ਨਹੀਂ ਹੈ।
ਹਾਂਜੀ।
ਅਗਲੀ ਰਣਨੀਤੀ ਫਿਰ ਕੀ ਹੈ?
ਫਿਲਹਾਲ ਤੁਹਾਨੂੰ ਦੱਸਿਆ ਮੈਂ ਸਾਇਲੈਂਟ ਹਾਂ।
ਸਾਇਲੈਂਟ ਕਿਉਂ ਜੇ?
ਬਸ ਦਿਲ ਜਿਹਾ ਨਹੀਂ ਕਰਦਾ ਵੇਖੋ।
ਡਰ ਲੱਗਦਾ ਨਾ?
ਨਹੀਂ, ਡਰ ਕਿਸ ਗੱਲ ਦਾ?
ਫਿਰ ਇਹ ਨਾ ਕਹੋ, ਫਿਰ ਦੋਵੇਂ ਚੀਜ਼ਾਂ ਨਹੀਂ ਚੱਲ ਸਕਦੀਆਂ।
ਜੇ ਵੇਖੋ ਮੇਰੀ ਤੁਸੀਂ ਵੇਖੋ ਤੁਸੀਂ
ਜਦੋਂ ਤੁਹਾਡੇ ਮਨ ਦੇ ਵਿੱਚ ਹੋਵੇ ਨਾ ਕਿ ਮੈਂ ਆਹ ਚੀਜ਼ ਛੱਡੀ ਹੈ ਤੇ ਦੂਜੀ ਫੜਨ ਨੂੰ ਜੀ ਕਰਦਾ ਹੈ, ਠੀਕ ਹੈ ਨਾ?
ਜੇ ਡਰ ਹੋਏ ਨਾ ਮੇਰੇ ਮੂੰਹ ਤੇ ਸਮਾਈਲ ਨਾ ਹੋਏ, ਤਰੇਲੀਆਂ ਹੋਣ, ਤੁਹਾਨੂੰ ਇਹ ਗੱਲ ਦਾ ਪਤਾ ਵਾ। ਤੇ ਵੇਖੋ ਅਸੀਂ ਜੇ ਅਸਤੀਫਾ ਦਿੱਤਾ ਤੇ ਐਡੇ ਨਿਆਣੇ ਤਾਂ ਅਸੀਂ ਹੈ ਨਹੀਂ ਕੁਰਸੀ ਤੇ ਬਹਿ ਕੇ ਅਸਤੀਫਾ ਦਿੱਤਾ।
ਅੱਛਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਧੜੇ ਨੇ? ਲੱਗਦਾ ਕਿ ਇੱਥੇ ਧੜੇਬੰਦੀ ਹੋ ਚੁੱਕੀ ਹੈ ਕਿ ਜਿਹੜੇ ਸੀਐਮ ਭਗਵੰਤ ਮਾਨ ਨੇ ਉਹਨਾਂ ਦੇ ਨਾਲ ਕੁਝ ਐਮਐਲਏ ਉਹਨਾਂ ਨਾਲ ਚੱਲਦੇ ਨੇ ਤੇ ਕੁਝ ਐਮਐਲਏ ਜਿਹੜੇ ਨੇ ਦਿੱਲੀ ਲੋਬੀ ਨਾਲ ਚੱਲਦੇ ਨੇ, ਇਹ 'ਚ ਕੋਈ ਸੱਚਾਈ ਹੈਗੀ?
ਜੀ। ਮੈਨੂੰ ਲੱਗਦਾ ਵੀ ਟੀਮ ਏ ਤੇ ਟੀਮ ਬੀ ਚੱਲ ਰਹੀ ਹੈ, ਸ਼ੁਰੂ ਤੋਂ ਚੱਲ ਰਹੀ ਹੈ ਤਕਰੀਬਨ।
ਬਣ ਗਈ ਹੈ। ਅੱਛਾ, ਜੇ ਜਾਣਾ ਪਏ ਤੇ ਕਿਹਦੇ ਨਾਲ ਜਾਓਗੇ?
ਇਹਨਾਂ ਦੋਵਾਂ 'ਚ ਕਿਸੇ ਨਾਲ ਨਹੀਂ ਜਾਵਾਂਗਾ,
ਫਿਰ ਵੀ
ਕਿਸੇ ਨਾਲ ਨਹੀਂ ਜਾਵਾਂਗਾ।
ਭਗਵੰਤ ਮਾਨ ਲਈ ਕੋਈ ਦਿਲ ਦੇ ਵਿੱਚ ਹਮਦਰਦੀ?
ਵੇਖੋ ਦਿਲ ਦੇ ਨਹੀਂ, ਭਗਵੰਤ ਮਾਨ ਵਰਗਾ ਹੀਰਾ ਮੈਨੂੰ ਲੱਗਦਾ ਪੰਜਾਬ ਲਈ ਦੋਹਰੇ ਨਹੀਂ ਜੰਮਣਾ।
ਹੂੰ
ਬਹੁਤ ਵਧੀਆ ਫੈਸਲੇ ਲਏ ਨੇ ਉਹਨਾਂ, ਬਹੁਤ ਵਧੀਆ ਕੰਮ ਵੀ ਕੀਤਾ ਵਾ। ਜੇ ਅਸੀਂ ਮੰਨ ਲਓ ਤੁਰੇ ਵੀ ਆ, ਚਲੋ ਕੇਜਰੀਵਾਲ ਤੇ ਦਿੱਲੀੋਂ ਨੇ, ਜੇ ਪੰਜਾਬ ਦੇ ਵਿੱਚ ਲੋਕਾਂ ਨੇ ਪਾਰਟੀ ਜਾਂ ਬੰਨ ਮਾਰਿਆ ਵਾ, ਬਾਨਵੇਂ ਐਮ ਐਲ ਏ ਦੀ ਵਾਰਡ ਲਈ।
ਹੂੰ ਜੀ
ਵੇਖੋ ਮੈਂ ਸੋਚਦਾ ਫਿਰ ਗੱਲ ਸਾਈਡ 'ਤੇ ਚੱਲ ਜਾਣੀ ਥੋੜ੍ਹੀ ਜਿਹੀ। ਮੈਂ ਚਾਹੁੰਦਾ ਵੀ ਵੇਖੋ ਜਦੋਂ ਅਸੀਂ ਖੇਤ ਨੂੰ ਬੀਜਨੇ ਉਹਦੇ ਦੁਆਲੇ ਵਾੜ ਲਾਉਂਦੇ ਹਾਂ, ਕਿਸ ਕਾਰਨ ਲਾਉਂਦੇ ਹਾਂ?
ਹੂੰ ਹੂੰ ਬਿਲਕੁਲ, ਬਚਾਅ ਵਾਸਤੇ।
ਬਚਾਅ ਲਈ। ਜਦੋਂ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮ ਐਲ ਏ ਦੀ ਵਾੜ ਲਾ ਕੇ ਪੰਜਾਬ ਨੂੰ ਘੇਰਿਆ ਅਤੇ ਜੇ ਪੰਜਾਬ ਫਸਲ ਸਾਰੀ ਉੱਜੜ ਗਈ ਖੇਤ ਦੀ, ਅਤੇ ਮੈਂ ਐਡਾ ਵੱਡਾ ਲਫ਼ਜ਼ ਨਹੀਂ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਯਾਦ ਕਰਾ ਦਿੰਦਾ, ਭਾਈ ਰਘਬੀਰ ਸਿੰਘ ਨੇ ਸ਼ਾਇਦ ਗੱਲ ਕੀਤੀ ਸੀ।
ਹੂੰ ਜੀ,
ਉਹਨਾਂ ਕਿਹਾ ਸੀ ਮੈਂ ਤਾਂ ਬਿਆਨ ਦੇਣਾ ਜੇ ਤੁਸੀਂ ਪੂਰਾ ਲਾਈਵ ਚਲਾਉਣਾ। ਤੇ ਉਹਨਾਂ ਬਿਆਨ ਦਾ ਤੁਸੀਂ ਅਤੇ ਉਹਨਾਂ ਨੇ ਬਿਆਨ ਵੇਖੋ ਮੈਂ ਨਹੀਂ ਕਹਿ ਰਿਹਾ, ਰਘ ਸਰ ਭਾਈ ਰਘਬੀਰ ਸਿੰਘ ਨੇ ਕਿਹਾ ਸੀ ਵੀ ਜਿਸ ਸ਼ਾਸਕ ਨੂੰ ਰਾਜ ਨਹੀਂ ਨਾ ਕਰਨਾ ਆਉਂਦਾ।
ਠੀਕ ਹੈ, ਬੋਲੋ ਤੁਸੀਂ ਜੋ ਮਰਜ਼ੀ ਬੋਲੋ, ਉਦਾਂ ਹੀ ਚੱਲੇਗਾ। ਨਹੀਂ, ਅਸੀਂ ਕਹਿੰਦੇ ਨੇ ਧੀ ਨੂੰ ਸੁਣਾਉਣਾ ਹੁੰਦਾ ਤਾਂ ਨੂੰਹ ਨੂੰ ਇਸ਼ਾਰਾ ਹੁੰਦਾ। ਕਹੋ ਤੁਸੀਂ।
ਨਹੀਂ ਨਹੀਂ ਵੇਖੋ ਉਹਨਾਂ ਦਾ ਬਿਆਨ ਚੱਲਿਆ ਵਾ, ਮੈਂ ਇਹੋ ਜਿਹੀ ਕੋਈ ਨਹੀਂ ਹੈਗੀ ਗੱਲ 'ਚ।
ਹੂੰ
ਉਹਨਾਂ ਕਿਹਾ ਸੀ ਵੀ ਜਿਹਨੂੰ ਰਾਜ ਨਹੀਂ ਨਾ ਕਰਨਾ ਆਉਂਦਾ ਉਹਨੂੰ ਹਟ ਜਾਣਾ ਚਾਹੀਦਾ ਜਾਂ ਮਰ ਜਾਣਾ ਚਾਹੀਦਾ। ਮੈਂ ਚਾਹੁੰਦਾ ਜੇ ਵਾੜ ਦੇ ਨਾਲ ਲਾਉਣ ਦੇ ਨਾਲ ਵੀ ਖੇਤ ਬਰਬਾਦ ਹੋ ਗਿਆ ਤੇ ਇਹੋ ਜਿਹੀ ਵਾੜ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਗੱਲ ਨੇ ਹੂੰ ਉਹ ਗੱਲ ਨੇ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਗੱਲ ਨੇ ਤੁਹਾਡੇ ਤੇ ਅਸਰ ਕੀਤਾ?
ਵੇਖੋ ਜੇ ਸੱਚ ਨੇ ਅਸਰ ਨਹੀਂ ਕਰਨਾ ਫਿਰ ਝੂਠ ਨੇ ਥੋੜ੍ਹੀ ਕਰਨਾ।
ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਉਹਨਾਂ ਦੀ ਬਾਕੀ ਟੀਮ।
ਜੇ ਧਾਲੀਵਾਲ ਮੇਰੀ ਮੇਰੀ ਜੇ ਧਾਲੀਵਾਲ ਸਾਹਿਬ ਵੇਖੋ ਦਿਲੋਂ ਫੈਨ ਆ ਸੀ ਧਾਲੀਵਾਲ ਸਾਹਿਬ ਦੇ, ਦਿਲ ਦੇ ਉਹ ਲੱਖ ਗੱਲਾਂ ਕਰੀ ਜਾਣ ਲੋਕ ਵੀ ਉਹ ਇੱਦਾਂ ਬੋਲਦੇ ਇੱਦਾਂ, ਉਹ ਟੀਚਰ ਚੱਲਦੀ ਹੈ ਹਨਾ।
ਜੀ ਜੀ ਨਹੀਂ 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 ਬਹੁਤ ਤਗੜੀ ਸੇਵਾ ਉਹਨਾਂ ਦੀ, ਸਾਰਾ ਮੇਲਾ ਲੁੱਟ ਕੇ ਲੈ ਗਏ ਨੇ ਉਹ।
ਉਹਨਾਂ ਦੀ ਕਿੰਨੀ ਵੇਖੋ ਜਦੋਂ ਦਾ ਹੜ੍ਹ ਆਇਆ ਉਹਨਾਂ ਦਾ ਪਜਾਮਾ ਕੁੜਤਾ ਲਿਬੜਿਆ ਹੀ ਉੱਥੇ ਮਿਲਿਆ।
ਹੂੰ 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 ਹੂੰ
ਮੈਂ ਦੋ ਤਿੰਨ ਵਾਰੀ ਆਪ ਉੱਥੇ ਬੰਨ੍ਹ 'ਤੇ ਜਾਂਦੇ ਰਹੇ, ਸੇਵਾ ਕਰਦੇ ਰਹੇ ਹਾਂ, ਨਿਮਾਣੇ ਉਹ ਕਰਦੇ, ਕਿਸੇ ਨੂੰ ਨਹੀਂ ਪਤਾ ਇਹ ਕੌਣ ਬੰਦਾ।
ਜੀ ਜੀ
ਉਹਨਾਂ ਵਿੱਚ ਲੋਕਾਂ ਦੀ ਵਿਚਰਦੇ ਰਹੇ ਹਾਂ, ਗੱਲਾਂ ਸੁਣਦੇ ਰਹੇ ਹਾਂ, ਧਾਲੀਵਾਲ ਸਾਹਿਬ ਉੱਥੇ ਆਉਂਦੇ ਰਹੇ ਨੇ।
ਜੀ ਜੀ
ਠੀਕ ਆ, ਜੇ ਉਹਨਾਂ ਦੇ ਮੂੰਹੋਂ ਮੰਨ ਲਓ ਇੱਦਾਂ ਦੀ ਗੱਲ ਸੁਣਦੇ ਹਾਂ ਤਾਂ ਉਹਦਾ ਅਸਰ ਤਾਂ ਫਿਰ ਹੋਣਾ ਹੀ ਹੈ
ਹੰਡਰਡ ਪਰਸੈਂਟ ਅਸਰ ਹੋਏਗਾ। ਤੇ ਮੈਨੂੰ ਇਹਨਾਂ ਤੋਂ ਤੁਸੀਂ ਜ਼ਰੂਰ ਦੱਸ ਦਿਓ ਕਿ ਅਰਵਿੰਦ ਕੇਜਰੀਵਾਲ ਜਿਹੜੇ ਤੁਹਾਡੇ ਸੁਪਰੀਮੋ ਸੀ, ਸੀਕ ਹੈ ਨੇ, ਉਹ ਤੁਸੀਂ ਕਲੀਅਰ ਕਰ ਲਓ, ਔਰ ਮਨੀਸ਼ ਸਿਸੋਦੀਆ ਤੇ ਜਿੰਨੇ ਵੀ ਉੱਥੇ ਦੇ ਪਾਵਰਫੁਲ ਲੀਡਰਸ਼ਿਪ ਹੈ ਦਿੱਲੀ ਦੀ, ਜਿਹੜੀ ਆਣ ਕੇ ਪੰਜਾਬ ਬੈਠੀ ਹੋਈ ਆ, ਪੰਜਾਬ ਨੂੰ ਹੈਂਡਲ ਕਰ ਰਹੀ ਹੈ, ਨਾਲ ਚਲਾ ਰਹੀ ਹੈ, ਕਿ ਵਾਕਿਆ ਹੀ ਪੰਜਾਬੀ ਜਿਹੜੇ ਨੇ ਦੇਸ਼ ਨਹੀਂ ਚਲਾ ਸਕੇ, ਪੰਜਾਬ ਨਹੀਂ ਚਲਾ ਸਕਦੇ?
ਜੀ। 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 ਨਹੀਂ ਨਹੀਂ ਇਹ ਤਾਂ ਵੇਖੋ ਗੱਲ ਪਹਿਲੀ ਗੱਲ ਤਾਂ ਤੁਸੀਂ ਬਹੁਤ ਸੀਨੀਅਰ ਜੇ ਸਾਡੇ ਪੱਤਰਕਾਰ ਸਾਹਿਬ, ਇਹ ਗੱਲ ਤਾਂ ਕਰਨੀ ਚਾਹੀਦੀ ਜਿਹੜੀ ਕੌਮ ਨੇ ਚਾਲੀ ਸਾਲ ਰਾਜ ਕੀਤਾ ਅਤੇ ਵਰਲਡ ਵਿੱਚ ਉਹਦੀ ਅੱਜ ਐਗਜੈਂਪਲ ਸੈੱਟ ਵਾ।
ਜੀ।
ਕਿੱਥੋਂ ਤੱਕ, ਜਿੱਥੋਂ ਕਹਿੰਦੇ ਅਮਰੀਕਾ ਜਾ ਕੇ ਵੀ ਹਾਰ ਖਾ ਜਾਂਦੀ ਹੈ ਨਾ, ਅਫਗਾਨਿਸਤਾਨ ਦੇ ਜਮਰੌਦ ਕਿਲ੍ਹੇ ਤੱਕ, ਉੱਥੋਂ ਤੱਕ ਪੰਜਾਬ ਨੇ ਰਾਜ ਕੀਤਾ।
ਜੀ।
ਅਤੇ ਸਮਰੱਥ ਤਾਂ ਨਹੀਂ ਹੈ ਆਪਾਂ ਕਹਿ ਸਕਦੇ ਵੀ ਅਸਮਰੱਥ, ਸਭ ਕੁਝ ਕਰ ਸਕਦੇ ਹਾਂ, ਲੇਕਿਨ ਕਾਰਨ ਮੈਨੂੰ ਨਹੀਂ ਸਮਝ ਆਉਣ ਡਿਆ ਵੀ ਕੀ ਇਹਦੇ ਵਿੱਚ।
ਦਿੱਲੀ ਲੌਬੀ ਤੋਂ ਖੁਸ਼ ਹੋ ਤੁਸੀਂ ਕਿ ਨਹੀਂ?
ਨਹੀਂ, ਮੈਂ ਕਿਸੇ ਤੋਂ ਵੀ ਖੁਸ਼ ਨਹੀਂ ਹੈਗਾ।
ਅਰਵਿੰਦ ਕੇਜਰੀਵਾਲ ਨਾਲ, ਉਹਦੇ ਕੰਮ ਤੋਂ, ਉਹਦੀ ਪਾਲਿਸੀ ਤੋਂ?
ਨਹੀਂ ਜੀ। ਨਹੀਂ, ਪਾਲਿਸੀ ਜੇ ਸਹੀ ਹੁੰਦੀ ਤਾਂ ਆਪਾਂ ਛੱਡਣ ਦੀ ਲੋੜ ਕੀ ਸੀ ਸਾਨੂੰ?
ਮਨੀਸ਼ ਸਿਸੋਦੀਆ, ਸਾਮ ਦਾਮ ਦੰਡ ਭੇਦ ਇਹ ਤੋਂ, ਹਾਂ
ਵੇਖੋ ਵੇਖੋ ਇੱਕ ਆਪਾਂ ਨਾਮ ਲੈ ਲੈ ਕੇ ਸਾਰਿਆਂ ਦਾ ਨਾਂ ਨਾ ਲਈਏ। ਵੇਖੋ, ਸ਼ਾਮ ਦੰਦ ਜਾਂ ਦੰਦ ਉਹਨਾਂ ਕਿਹਾ ਹੀ ਨਾ ਕੀ ਮੈਂ ਭੁੱਲ ਗਿਆ, ਉਹਦਾ ਜਵਾਬ ਲੋਕਾਂ ਨੇ ਬੜਾ ਕਮੈਂਟਾਂ 'ਚ ਦਿੱਤਾ ਵਾ।
ਠੀਕ ਹੈ।
ਵੇਖੋ, ਇਹ ਪੰਜਾਬ ਹੈ, ਇਹ ਦਿੱਲੀ ਤੇ ਹੈ ਨਹੀਂ ਵੀ ਜਿੱਥੇ ਸਾਰਾ ਕੁਝ ਚੱਲਦਾ।
ਹੂੰ
ਇਹ ਲੋਕ ਅਣਖੀ ਨੇ, ਜਜ਼ਬਾਤੀ ਨੇ, ਇਹਨਾਂ ਨੇ ਜਜ਼ਬਾਤ ਤੋਂ ਕੰਮ ਲੈਣਾ ਵਾ।
ਠੀਕ ਹੈ।
ਜੇ ਮੈਂ ਫਿਰ ਤੁਹਾਡੇ ਟੋਪਿਕ ਥੋੜ੍ਹਾ ਜਿਹਾ ਬਾਹਰ ਚੱਲਦਾ ਵੀ ਜੇ ਸੁਸਾਇਟੀਆਂ, ਜਥੇਬੰਦੀਆਂ ਅਤੇ ਲੋਕ ਆਪ ਮੁਹਾਰੇ ਵੇਖੋ ਰਾਜਸਥਾਨ ਤੱਕ, ਯੂਪੀ ਤੱਕ, ਹਰਿਆਣੇ ਤੱਕ ਦੇ ਆਣ ਕੇ ਸੇਵਾ ਕਰਕੇ ਡੇਰੇ ਡੇਰੇ ਆਣ ਕੇ, ਜੇ ਉਹ ਮੰਨ ਲਓ ਨਾ ਨਾ ਆਉਂਦੇ ਤਾਂ ਮੈਨੂੰ ਲੱਗਦਾ ਵੀ ਸਰਕਾਰ ਦੇ ਪੁਖਤਾ ਪ੍ਰਬੰਧ ਇੱਦਾਂ ਦੇ ਇਹਨਾਂ ਕੋਲ ਪਾਣੀ ਦਾ ਘੁੱਟ ਵੀ ਨਹੀਂ ਪਿਆ ਜਾਣਾ।
ਜੀ, ਠੀਕ ਹੈ।
ਉਹਦਾ ਕਾਰਨ ਹੈ ਵੀ ਲੰਬੇ ਸਮੇਂ ਤੋਂ ਪਾਰਟੀ ਜਿਹੜੀ ਹੈ ਉਹ ਲੋਕਾਂ, ਵੇਖੋ ਜਦੋਂ ਪਾਰਟੀ ਹੋਂਦ ਵਿੱਚ ਆਈ ਹੈ ਉਦੋਂ ਕਹਿ ਕੇ ਆਈ ਵੀ ਲੋਕਾਂ ਦੀ ਪਾਰਟੀ, ਆਮ ਘਰਾਂ ਦੇ ਮੁੰਡੇ ਆਏ ਨੇ ਇਹਦੇ ਵਿੱਚ, ਆਮ ਲੋਕਾਂ ਦੇ ਹੱਕਾਂ 'ਚ ਫੈਸਲੇ ਕੀਤੇ ਜਾਣਗੇ। ਪਹਿਲਾ ਫੈਸਲਾ ਜਿਹੜਾ ਸੀਗਾ ਲੈਂਡ ਪੂਲਿੰਗ ਦਾ, ਉਹ ਵੀ ਜਨਤਾ ਦੇ ਖਿਲਾਫ ਗਿਆ, ਵਿਰੋਧ ਹੋਇਆ, ਸੰਘਰਸ਼ ਕੀਤਾ ਲੋਕਾਂ ਨੇ, ਉਹ ਫੈਸਲਾ ਫਿਰ ਵਾਪਸ ਹੋਇਆ ਵਾ। ਫਿਰ ਵੇਖੋ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਇੱਕ ਬਿਆਨ ਦਿੱਤਾ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇਗਾ, ਵੀ ਅਸੀਂ ਮਾਲਵੇ ਵਿੱਚੋਂ ਸਰਕਾਰ ਬਣਾਵਾਂਗੇ ਅਤੇ ਮਾਝੇ ਦੀ ਇਹੋ ਉਹਦਾ ਸਿੱਧਾ ਸਿੱਧਾ ਮੀਨਿੰਗ ਇਹ ਆ ਵੀ ਸਾਨੂੰ ਮਾਝੇ ਦੀ ਲੋੜ ਨਹੀਂ ਹੈਗੀ, ਅਸੀਂ ਮਾਲਵੇ ਵਿੱਚੋਂ ਆਪਣੀ ਸਰਕਾਰ ਜਿਹੜੀ ਉਹ ਬਣਾ ਸਕਦੇ ਹਾਂ।
ਦਾਅਵਾ ਕਰਦੇ ਹੋ, ਹਰ ਸਟੇਜ ਤੇ ਕਰ ਹੀ ਲੈਂਦੇ ਨੇ ਬਿਆਨਾਂ ਦੇ ਦੌਰਾਨ।
ਕਰਦੇ ਆ ਕਰ, ਹਾਂਜੀ ਤੁਸੀਂ ਸੁਣਿਆ ਹੋਵੇਗਾ।
ਹੂੰ
ਉਹ ਦਾਅਵੇ ਦੇ ਵਿੱਚ ਮਗਰੋਂ ਜਿਹੜਾ ਵਾ ਉਹ ਬਾਰਿਸ਼ਾਂ ਸਟਾਰਟ ਹੋ ਗਈਆਂ ਨੇ। ਵੇਖੋ, ਬੱਚਾ ਬੱਚਾ ਪੰਜਾਬ ਦਾ ਜਿਹੜਾ ਵਾ ਉਹ ਇਹ ਕਹਿ ਰਿਹਾ ਵੀ ਜੇ ਡੈਮਾਂ ਦਾ ਪਾਣੀ ਜਿਹੜਾ ਉਹ ਰਿਲੀਜ਼ ਕੀਤਾ ਜਾਂਦਾ ਟਾਈਮ ਬਾਈ ਟਾਈਮ, ਉਹਨਾਂ ਦੇ ਸਾਥ ਇੰਜੀਨੀਅਰਾਂ ਦੇ ਵੀ ਇੰਟਰਵਿਊਆਂ ਆਈਆਂ ਨੇ ਪਿੱਛੇ ਜੇ ਵੀ ਇਹ ਜਿਹੜਾ ਇੰਨਾ ਪੱਧਰ ਉੱਤੇ ਨਹੀਂ ਸੀ ਜਾ ਸਕਦਾ ਜੇ ਪਹਿਲਾਂ, ਕਿਉਂਕਿ ਵੇਖੋ ਪੰਡਾਂ ਦੀਆਂ ਪੰਡਾਂ ਤਨਖਾਹਾਂ ਲੈਣ ਵਾਲੇ ਏਡੇ ਏਡੇ ਵੱਡੇ ਅਫਸਰ ਜਿਹੜੇ ਡੈਮਾਂ ਉੱਤੇ ਤਾਇਨਾਤ ਕੀਤੇ ਗਏ ਨੇ, ਉਹ ਕਿਸ ਲਈ ਨੇ? ਜੇ ਮੰਨ ਲਓ ਪੰਜਾਬ ਦੇ ਸਿਰ 'ਤੇ ਬੰਬ ਬੰਨਿਆ ਵਾ ਇਹਨਾਂ ਨੇ, ਭਾਖੜਾ ਦਾ ਜਾਂ ਡੈਮਾਂ ਦਾ ਬੰਬ ਵੱਜਿਆ ਵਾ, ਜਦੋਂ ਹੱਕਾਂ ਦਾ ਪਾਣੀ ਲੈਣਾ ਹੋਏ ਪੰਜਾਬ ਨੇ ਉਦੋਂ ਪੰਜਾਬ ਨੂੰ ਨਹੀਂ ਮਿਲਦਾ ਹੈਗਾ, ਅਤੇ ਜਦੋਂ ਨੁਕਸਾਨ ਦਾ ਨੁਕਸਾਨ ਦੀ ਵਾਰੀ ਆਉਂਦੀ ਉਦੋਂ ਪੰਜਾਬ ਮੂਹਰੇ ਹੋ ਜਾਂਦਾ। ਹੁਣ ਤੁਸੀਂ ਦੱਸੋ ਵੀ ਤਕਰੀਬਨ ਸੱਤ ਤੋਂ ਅੱਠ ਜ਼ਿਲ੍ਹੇ ਜਿਹੜੇ ਪੰਜਾਬ ਦੇ ਨੇ ਉਹ ਇਸ ਵਕਤ ਪਾਣੀ ਦੀ ਮਾਰ ਹੇਠ ਨੇ। ਅਸੀਂ ਜਦੋਂ ਡੇਰਾ ਬਾਬਾ ਨਾਨਕ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ, ਜਦੋਂ ਇਹਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਤੁਸੀਂ ਤਕਰੀਬਨ ਕਾਫੀ ਥਾਵਾਂ ਤੋਂ ਟੁੱਟ ਚੁੱਕੀ ਹੈ, ਤੁਸੀਂ ਦੇਖ ਰਹੇ ਹੋ।
ਜੀ।
ਗਾਲੜੀ ਹੈੱਡ ਤੋਂ ਟੁੱਟੀ ਹੋਈ ਆ, ਥੀਏਟਰ ਕਿਆਂ ਤੋਂ ਟੁੱਟੀ ਹੋਈ ਆ, ਕੋਰੀਡੋਰ ਦੇ ਕੋਲੋਂ ਟੁੱਟੀ ਹੋਈ ਆ, ਗਾੜੀ ਘੋਨੇਵਾਲ ਦਾ ਤੁਸੀਂ ਹਾਲ ਦੇਖ ਲਿਆ ਵੀ ਕੀ ਹੋ ਰਿਹਾ ਵਾ। ਅਤੇ ਅੱਧਾ ਹਲਕਾ ਜਿਹੜਾ ਸਾਡਾ ਵਾ ਉਹ ਪ੍ਰਭਾਵਿਤ ਆ ਹੜ੍ਹਾਂ ਦੇ ਪਾਣੀਆਂ ਤੋਂ।
ਜੀ।
ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਤੱਕ ਜਿਹੜੀ ਰੇਤ ਉਹ ਚੜ੍ਹ ਗਈ ਹੈ। ਬੇਸ਼ੱਕ ਸਰਕਾਰ ਨੇ ਬਿਆਨ ਦੇ ਦਿੱਤਾ ਵਾ ਵੀ ਜਿਹਦਾ ਖੇਤ ਆ ਉਹਦੀ ਰੇਤ ਵਾ, ਲੇਕਿਨ ਮੈਨੂੰ ਇਹ ਦੱਸੋ ਵੀ ਚੁੱਕਿਆ ਕਿੱਦਾਂ ਜੱਟ ਉਹ? ਜੱਟ ਜਿਹੜਾ ਅਸੀਂ ਕਹਿੰਦੇ ਹਮੇਸ਼ਾ ਤੋਂ ਕਹਿੰਦੇ ਆ ਰਹੇ ਹਾਂ ਵੀ ਜੱਟ ਜਿਹੜਾ ਉਹ ਕਰਜ਼ੇ ਦੀ ਮਾਰ ਹੇਠ ਚੱਲ ਰਿਹਾ ਵਾ, ਹੈਂਡ ਟੂ ਮਾਊਥ ਹੈ, ਉਹੀ ਕਮਾਉਣਾ ਉਹੀ ਉਹਨੇ ਖਾਣਾ ਵਾ ਜੱਟ ਨੇ, ਅਤੇ ਉਹ ਆਪਣੇ ਕੋਲੋਂ ਪੈਸੇ ਲਾ ਕੇ ਕਿੱਦਾਂ ਵੇਚੇਗਾ? ਹੁਣ ਮੈਂ
ਆਪਾਂ ਮੁੱਦਾ ਜਿਹੜਾ ਨਾ ਆਪਾਂ ਉੱਥੋਂ ਸ਼ੁਰੂ ਕਰੀਏ। ਆਪਾਂ ਇਸ ਮੁੱਦੇ ਨੂੰ ਲੈ ਗਏ ਹਾਂ ਕਿਸੇ ਹੋਰ ਪਾਸੇ। ਮੈਨੂੰ ਸਵਾਲ ਇਹ ਹੈ, ਤੁਸੀਂ ਅਸਤੀਫਾ ਦਿੱਤਾ ਕਿਉਂ? ਅਸਤੀਫਾ ਤੁਸੀਂ ਦਿੱਤਾ ਹੈ ਕਿ ਤੁਹਾਡੇ ਕੋਲੋਂ ਦਵਾਇਆ ਗਿਆ ਹੈ?
ਅਸੀਂ
ਕੀ ਤੁਹਾਨੂੰ ਪਤਾ ਲੱਗ ਚੁੱਕਾ ਸੀ ਕਿ ਆਮ ਆਦਮੀ ਪਾਰਟੀ ਤੁਹਾਡੀ ਕਾਰਗੁਜ਼ਾਰੀ ਤੋਂ, ਤੁਹਾਡੇ ਕੰਮਾਂ ਤੋਂ ਖੁਸ਼ ਨਹੀਂ ਹੈ?
ਨਹੀਂ ਜੀ,
ਕੀ ਕੋਈ ਤੁਸੀਂ ਐਂਟੀ ਪਾਰਟੀ ਕੰਮ ਕੀਤਾ ਹੈ? ਕੀ ਕਾਰਨ ਹੈ ਕਿ ਪਾਰਟੀ ਜਿਹੜੀ ਹੈ, ਲੱਗਦਾ ਸੀ ਤੁਹਾਨੂੰ ਕਿ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਹੈ ਇਹ ਬਦਲਿਆ ਜਾ ਸਕਦਾ ਹੈ, ਕੋਈ ਐਮਐਲਏ ਸੰਬੰਧਿਤ ਜਿਹੜੇ ਐਮਐਲਏ ਨੇ ਇਸ ਵੇਲੇ ਰੰਧਾਵਾ ਸਾਹਿਬ, ਕੋਈ ਉਹਨਾਂ ਦੀ ਮਰਜ਼ੀ ਦਾ, ਉਹਨਾਂ ਦੀ ਪਸੰਦ ਦਾ ਲਾਇਆ ਜਾ ਸਕਦਾ ਹੈ, ਤੇ ਤੁਸੀਂ ਇਸ ਤੋਂ ਪਹਿਲਾਂ ਕਿ ਪਾਰਟੀ ਤੁਹਾਨੂੰ ਸਾਈਡ ਤੇ ਕਰਤੀ, ਤੁਸੀਂ ਪਾਸੇ ਹੋ ਗਏ ਤੇ ਤੁਸੀਂ ਸੇਮ ਪਠਾਨ ਮਾਜਰੇ ਵਾਂਗੂ ਜਿਹੜਾ ਪਾਰਟੀ ਦੇ ਉੱਤੇ ਹੀ ਹੁਣ ਦੋਸ਼ ਮੜਨ ਲੱਗੇ ਹੋ?
ਨਹੀਂ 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 ਵੇਖੋ, ਇੱਦਾਂ ਦੀ ਕੋਈ ਅਜੇ ਤੱਕ ਕੋਈ ਬਿਆਨ ਨਹੀਂ ਕਿਸੇ ਦਾ ਹੈਗਾ।
ਹੂੰ
ਪੰਜਾਬ ਲੈਵਲ ਦਾ ਤੁਸੀਂ ਬਿਆਨ ਕੱਢ ਕੇ ਦੇਖ ਲਓ, ਕੋਈ ਇਹੋ ਜਿਹੀ ਲਿਸਟ ਜਾਰੀ ਨਹੀਂ ਹੋਈ ਹੈਗੀ ਵੀ ਜਿਹਦੇ ਵਿੱਚ ਚੇਅਰਮੈਨਾਂ ਨੂੰ ਬਦਲਣ ਦੀ ਗੱਲ।
ਉਹਦੀ ਭਿਣਕ ਲੱਗ ਗਈ ਹੋਵੇ ਤੁਹਾਨੂੰ।
ਨਹੀਂ, ਵੇਸੋ ਵੇਖੋ, ਪਿੰਨਖ ਦੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹੁਣ ਵੇਖੋ, ਅਸੀਂ ਅਸਤੀਫਾ ਦੇਣ ਦਾ ਮੇਨ ਕਾਰਨ ਹੋਇਆ ਇਹ ਆ ਵੀ ਜਿਸ ਬਦਲਾਅ, ਜਿਸ ਭਗਤ ਸਿੰਘ ਦੀ ਸੋਚ ਨੂੰ ਸਮਰਪਿਤ ਅਸੀਂ ਲੰਮੇ ਸਮੇਂ ਤੋਂ ਆਪਣਾ ਜਿਹੜਾ ਜ਼ਿੰਦਗੀ ਦਾ ਲੰਮਾ ਸਮਾਂ ਇਸ ਪਾਰਟੀ ਨੂੰ ਦਿੱਤਾ ਵਾ, ਕੋਲੋਂ ਖਰਚ ਕੀਤੇ ਨੇ, ਕੋਲੋਂ ਗੱਡੀਆਂ ਭੰਨੀਆਂ, ਆਪਣੇ ਕਾਰੋਬਾਰ ਮਿੱਟੀ ਕੀਤੇ ਨੇ, ਜਿਸ ਖਾਤਰ ਜੇ ਮੰਨ ਲਓ ਅਸੀਂ ਇਸ ਸੋਚ ਨੂੰ ਲੈ ਕੇ ਤੁਰੇ ਸੀ ਵੀ ਭਗਤ ਸਿੰਘ ਜਿਹੜਾ ਉਹ ਦੇਸ਼ ਦੀ ਖਾਤਰ ਫਾਂਸੀ ਦੇ ਰੱਸੇ 'ਤੇ ਚੜ੍ਹ ਗਿਆ, ਤੇ ਘੱਟੋ ਘੱਟ ਅਸੀਂ ਉਹਦੇ ਪਾਏ ਪੂਰਨਿਆਂ 'ਤੇ ਚੱਲਣ ਦਾ ਯਤਨ ਕਰੀਏ।
ਅਸਤੀਫਾ ਦਿੱਤਾ ਕਿਉਂ ਫਿਰ? ਜੀ। ਹੂੰ
ਅਸੀਂ ਉਹ ਭਗਤ ਸਿੰਘ ਦੀ ਸੋਚ ਨੂੰ ਸਮਰਪਿਤ।
ਸੋ ਆਖਰੀ ਸਵਾਲ ਹੈ ਤੁਹਾਡੇ ਨਾਲ ਸਰਦਾਰ ਜਗਜੀਤ ਸਿੰਘ ਜੀ, ਕਿ ਤੁਹਾਡੇ ਅਸਤੀਫੇ ਤੋਂ ਬਾਅਦ ਕੁਝ ਐਸੇ ਲੋਕਾਂ ਲੋਕਾਂ ਦੇ ਵੀ ਤੁਹਾਨੂੰ ਕਾਲ ਫੋਨ ਆਏ ਹੋਣਗੇ ਵੀ ਜਗਜੀਤ ਸਿੰਘ ਤੂੰ ਕੰਮ ਬਹੁਤ ਵਧੀਆ ਕੀਤਾ, ਜਾਂ ਜਗਜੀਤ ਸਿੰਘ ਅਸੀਂ ਤੁਹਾਡੇ ਨਾਲ ਹੈ, ਜਾਂ ਇਹ ਵੀ ਕਿਹਾ ਹੋਵੇਗਾ ਕਿ ਜਗਜੀਤ ਸਿੰਘ ਦੱਸ ਅਸੀਂ ਕਦੋਂ ਦਈਏ, ਜਾਂ ਜਗਜੀਤ ਸਿੰਘ ਨੂੰ ਪਤਾ ਹੈ ਕਿ ਅੱਗੋਂ ਆਉਣ ਵਾਲੇ ਦਿਨਾਂ 'ਚ ਅਸਤੀਫਿਆਂ ਦੀ ਝੜੀ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ?
ਜੀ। ਵੇਖੋ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰ ਰਿਹਾ ਮੈਂ ਅੱਜ ਵੀ ਮੈਨੂੰ ਇੱਕ ਵੀ ਐਸੀ ਕਾਲ ਨਹੀਂ ਆਈ ਵੀ ਜਿਹਨੇ ਇਹ ਕਿਹਾ ਹੈ ਵੀ ਤੂੰ ਬਹੁਤ ਵੱਡੀ ਗਲਤੀ ਕਰ ਲਈ ਹੈ।
ਹੂੰ
ਇੱਕ ਵੀ ਐਸੀ, ਜਾਂ ਮੇਰੀ ਫੇਸਬੁੱਕ 'ਤੇ ਮੇਰਾ ਅਸਤੀਫਾ ਪਿਆ, ਉਹਦੇ ਥੱਲੇ ਤੁਸੀਂ ਆਪ ਕਮੈਂਟ ਦੇਖ ਸਕਦੇ ਹੋ ਵੀ ਇੱਕ ਵੀ ਕੋਈ ਨੈਗੇਟਿਵ ਕਮੈਂਟ ਨਹੀਂ ਤੁਹਾਨੂੰ ਲੱਭੇਗਾ।
ਜੀ ਜੀ
ਮੈਨੂੰ ਲੱਗਦਾ ਇੱਕ ਪਰਸੈਂਟ, ਜ਼ੀਰੋ ਪੁਆਇੰਟ ਵਨ ਹੋ ਸਕਦਾ ਵਾ, ਇੱਕ ਵੀ ਕਮੈਂਟ ਤੁਹਾਨੂੰ ਇਹੋ ਜਿਹਾ ਨਹੀਂ ਲੱਭੇਗਾ ਜਿਹੜਾ ਸਾਡੇ ਖਿਲਾਫ ਤੇ ਪਾਰਟੀ ਦੇ ਹੱਕ 'ਚ ਗਿਆ ਹੋਵੇਗਾ।
ਹੂੰ ਹੂੰ ਠੀਕ ਹੈ ਜੀ। ਤੇ ਦੂਜੀ ਜਿਹੜੀ ਲਿਸਟ ਦਾ ਮੈਂ ਇੱਕ ਝੜੀ ਦੀ ਗੱਲ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕ ਜਗਜੀਤ ਸਿੰਘ ਕਾਹਲੋਂ ਦੇ ਰਸਤੇ ਚੱਲ ਸਕਦੇ?
ਵੇਖੋ, ਅਸੀਂ ਅਸੀਂ ਆਪਣਾ ਕੰਮ ਕਰਤਾ ਵਾ।
ਓਕੇ।
ਜੇ ਸ਼ਹੀਦ ਭਗਤ ਸਿੰਘ ਨੇ ਸ਼ਹੀਦੀ ਦਿੱਤੀ ਸੀ ਤਾਂ ਉਹਨੇ ਹਲੂਣਾ ਦਿੱਤਾ ਸੀ ਕੌਮ ਨੂੰ। ਅਸੀਂ ਹਲੂਣਾ ਦਿੱਤਾ ਵੀ ਜਾਗਦੀਆਂ ਜ਼ਮੀਰਾਂ ਵਾਲੇ ਰਹੋ, ਜਿਹੜੀ ਕੌਮ ਲੜਨਾ ਭੁੱਲ ਜਾਂਦੀ ਆ ਨਾ, ਉਹ ਗੁਲਾਮ ਹੋ ਜਾਂਦੀ ਆ। ਅਣਖ ਦਾ ਰਾਹ ਚੁਣੀਏ, ਸੱਚ ਦਾ ਰਾਹ ਚੁਣੀਏ, ਕੁਛ ਵੀ ਨਹੀਂ। ਮਤਲਬ ਇਹ ਤਾਂ ਆਉਣ ਜਾਂਦੇ ਪਰਛਾਵੇਂ ਨੇ। ਮਤਲਬ ਕੁਰਸੀ ਅਸੀਂ ਮੈਨੂੰ ਅੱਜ ਕਹਿ ਦੇ ਵੀ ਤੂੰ ਸਾਲ ਇੱਕ ਹੋਰ ਰੁਕ ਜਾਣਾ ਸੀਗਾ, ਸਾਲ ਨੂੰ ਵੀ ਤਾਂ ਕੁਰਸੀ ਮੁੱਕਣੀ ਸੀ। ਮੈਨੂੰ ਲਾਲਚ ਨਹੀਂ ਹੈਗਾ ਕੁਰਸੀ ਦਾ ਵੀ ਕੁਰਸੀ ਦੇ ਉੱਤੇ ਬਹਿ ਕੇ ਹੀ ਮੈਂ ਡਟੇ ਰਹਿਣਾ ਵਾ। ਜੇ ਉਹ ਕਿਸੇ ਦੇ ਕੰਮ ਨਹੀਂ ਆਈ ਤਾਂ ਕੁਰਸੀ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ।
ਡੇਰਾ ਬਾਬਾ ਨਾਨਕ ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੂੰ ਕੋਈ ਨੁਕਸਾਨ ਹੋ ਸਕਦਾ ਤੁਹਾਡੇ ਜਾਣ ਨਾਲ?
ਜੀ, ਇਹ ਤਾਂ ਵੇਖੋ ਜੀ, ਇਹ ਉਹਨਾਂ ਦੀ ਆਪਣੀ ਨਿੱਜੀ ਆ ਵੀ ਹੋ ਸਕਦਾ ਕਿ ਨਹੀਂ ਹੋ ਸਕਦਾ, ਅਤੇ ਮੈਨੂੰ ਇਸ ਗੱਲ ਬਾਰੇ ਜ਼ਿਆਦਾ ਨਹੀਂ ਪਤਾ।
ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਤੁਹਾਡੇ ਜਾਣ ਨਾਲ ਕੋਈ ਨੁਕਸਾਨ ਉਹਨਾਂ ਨੂੰ ਹੋਏਗਾ?
ਵੇਖੋ, ਮੈਂ ਤੁਸੀਂ ਆਪ ਹੀ ਗੱਲ ਕੀਤੀ ਆ ਵੀ ਪਾਰਟੀ ਜਿਹੜਾ ਐਡਾ ਵੱਡਾ ਰੁੱਖ, ਉਹ 'ਚ ਇੱਕ ਪੱਤਾ ਝੜਨਾ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਸ਼ਾਇਦ ਨਾ ਹੀ ਫਰਕ ਪਏ।
ਹੂੰ ਨਹੀਂ, ਪਾਰਟੀ ਦੀ ਗੱਲ ਹੋ ਰਿਹਾ ਤੇ ਫਿਰ ਹਲਕੇ ਦੀ ਗੱਲ ਹੋ ਰਿਹਾ। ਹਲਕੇ 'ਚ ਇੱਕ ਇੱਕ ਪੱਤਾ ਬੜਾ ਕੀਮਤੀ ਜੀ।
ਵੇਖੋ, ਉਹ ਤਾਂ ਫਿਰ ਇੱਕ ਇੱਕ ਵੋਟ ਬੜੀ ਕੀਮਤੀ ਹੁੰਦੀ ਆ।
ਹਾਂ,
ਸਾਡੀ ਜਿੰਨੀ ਟੀਮ ਹੈ, ਇਹ ਰੰਧਾਵਾ ਸਾਹਿਬ ਨੂੰ ਵੀ ਚਲੋ ਪਤਾ ਵਾ, ਪਾਰਟੀ ਨੂੰ ਵੀ ਪਤਾ ਵਾ, ਮਿਹਨਤ ਦਿਨ ਰਾਤ ਕੀਤੀ ਆ। ਜੇ ਤੁਸੀਂ ਗੱਲ ਕੀਤੀ ਵੀ ਉਦੋਂ ਆਪਾਂ ਹਿੱਟ ਲਿਸਟ 'ਤੇ ਚੱਲਦੇ ਸੀ ਦੋ ਹਜ਼ਾਰ ਇੱਕੀ ਵਿੱਚ, ਤਾਂ ਟੀਮ ਮਗਰ ਵਰਕ ਕਰਦੀ ਸੀ ਤਾਂ ਆਪਾਂ ਚੱਲਦੇ ਸੀ। ਇਕੱਲੇ ਬੰਦੇ ਦਾ ਕੋਈ ਵਜੂਦ ਨਹੀਂ ਹੈਗਾ।
ਟੀਮ ਤੁਹਾਡੇ ਨਾਲ ਚੱਲੇਗੀ ਕਿ ਤੁਹਾਡੇ ਨਾਲ ਹੀ?
ਟੀਮ ਨਾਲ ਦੌੜੇਗੀ ਜੀ।
ਅਸਤੀਫੇ ਕਿੱਦਾਂ ਦੇਣਗੇ ਉਹ?
ਜਦੋਂ ਉਹਨਾਂ ਦਾ ਦਿਲ ਕਰੇ, ਖੁੱਲ੍ਹੀ ਛੁੱਟੀ ਉਹਨਾਂ ਨੂੰ।
ਦੇ ਸਕਦੇ ਆ ਕਿ ਜਾਂ ਨਹੀਂ?
ਨਹੀਂ, ਵੇਖੋ, ਜਿਹੜੇ ਪਿਆਰ ਕਰਨ ਵਾਲੇ ਦੇ ਦੇਣਗੇ।
ਤੁਸੀਂ ਆਵਾਜ਼ ਦਿਓਗੇ ਤੇ ਉਸੇ ਦਿਨ ਦੇ ਦੇਣਗੇ? ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਵੇਖੋ, ਜੇ ਸੱਚ ਆ ਤਾਂ ਤਾਂ ਹੀ ਕਹਿ ਰਹੇ ਹਾਂ।
ਬਿਲਕੁਲ ਆਨਲਾਈਨ ਹੈ, ਲਾਈਵ ਚੱਲਣਾ, ਮੁੜ ਕੇ ਪ੍ਰੋਗਰਾਮ ਤੁਹਾਡਾ ਚੱਲ ਪੈਣਾ, ਤੇ ਇਹ ਨਾ ਹੋਵੇ ਕਿ ਤੁਸੀਂ ਜਿੱਦਣ ਆਵਾਜ਼ ਦਿਓ ਤੇ ਉਹਨਾਂ ਦੇ ਵਿੱਚੋਂ ਕੋਈ ਬੰਦਾ ਬੋੜੇ ਹੀ ਨਾ।
ਨਹੀਂ, ਮੈਨੂੰ ਪਤਾ ਵਾ। ਵੇਖੋ, ਹਲੂਣਾ ਅਸੀਂ ਦੇ ਦਿੱਤਾ, ਜਾਗਦੇ ਜ਼ਮੀਰਾਂ ਵਾਲੇ ਜਿਹੜੇ ਨੇ ਨਾ, ਉਹ ਤਤਪਰ ਹੀ ਰਹਿੰਦੇ ਹੁੰਦੇ ਨੇ।
ਸੰਪਰਕ 'ਚ ਨੇ ਪੂਰੇ?
ਵੇਖੋ, ਸਾਰੇ ਜਿਨ੍ਹਾਂ ਦੀ ਫੋਨ
ਕੀ ਕਹਿੰਦੇ ਨੇ ਭਾਜੀ ਜਿੱਦਣ ਕਹੋ?
ਕਿੱਦਣ ਕਹੋ ਤਾਂ ਨਾ ਕਹਿ ਦੇ ਹੁਣ ਤੁਸੀਂ।
ਨਹੀਂ ਨਹੀਂ ਨਹੀਂ, ਜਿੱਦਣ ਕਹੋ, ਮਤਲਬ ਕਿੱਦਣ ਕਹੋ ਵਾਲਾ।
ਜਿੱਦਣ ਕਹੋ ਕਹਿੰਦੇ ਆ ਵੀ ਨਾਲ ਨੇ। ਸੱਚ ਵੇਖੋ, ਸੱਜੇ ਖੱਬੇ ਸੱਜਣ ਸਾਰੇ ਨਾਲ ਨੇ। ਗੱਲ ਅਸਤੀਫੇ ਦੀ ਨਹੀਂ, ਉਹ ਜਿਹੜੇ ਵੇਖੋ, ਜਿਹੜਾ ਮੈਂ ਅਸਤੀਫਾ ਦੇ ਕੇ ਤੁਸੀਂ ਕਹਿੰਦੇ ਹੋ ਬਾਗੀ ਮੈਨੂੰ ਕਹਿ ਰਹੇ ਹੋ, ਜੇ ਉਹ ਬਾਗੀ ਦੇ ਨਾਲ ਆ ਜਾਣ ਖਲੋਂਦੇ ਨੇ, ਕਾਲ ਕਰਦੇ ਨੇ, ਕਮੈਂਟ ਕਰਦੇ ਨੇ, ਇਹਦਾ ਕੀ ਮਤਲਬ?
ਸੋ ਬਹੁਤ ਬਹੁਤ ਸ਼ੁਕਰੀਆ ਜਗਜੀਤ ਸਿੰਘ ਕਾਹਲੋਂ ਜੀ ਆਪ ਜੀ ਦਾ, ਆਪ ਜੀ ਨੇ ਅਸਤੀਫੇ ਨਾਲ ਸੰਬੰਧਿਤ ਆਪਣੇ ਸਾਰੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਮਾਝੇ ਦੀ ਧਰਤੀ ਤੇ ਵੀ ਪਠਾਨ ਮਾਜਰੇ ਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਜਗਜੀਤ ਸਿੰਘ ਕਾਹਲੋਂ ਨੇ ਬਗਾਵਤ ਦਾ ਬਿਗਲ ਵਜਾ ਦਿੱਤਾ ਹੈ ਔਰ ਇਸ ਬਗਾਵਤ ਦੇ ਬਿਗਲ ਦੇ ਵਿੱਚ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ, ਅਸਤੀਫਾ ਪਾਰਟੀ ਨੂੰ ਦੇ ਦਿੱਤਾ ਹੈ ਔਰ ਦੱਸਿਆ ਹੈ ਕਿ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਚੱਲੇ ਸੀ ਔਰ ਉਹਨਾਂ ਨੂੰ ਲੱਗਦਾ ਸੀ ਕਿ ਜਿੱਦਾਂ ਗੋਰੇ ਅੰਗਰੇਜ਼ ਜਿਹੜੇ ਆ ਉਹ ਭਜਾਏ ਨੇ, ਹੁਣ ਅਸੀਂ ਕਾਲੇ ਅੰਗਰੇਜ਼ ਭਜਾਵਾਂਗੇ। ਪਰ ਇਹਨਾਂ ਨੇ ਜੋ ਸਮੇਂ ਹਾਲਾਤ ਦੇ ਮੁਤਾਬਕ ਦੇਖਿਆ ਔਰ ਇਹਨਾਂ ਨੂੰ ਜੋ ਨਤੀਜੇ ਮਨ ਮਾਫਕ ਜਿਹੜੇ ਆ ਉਹ ਨਹੀਂ ਲੱਗੇ, ਤਾਂ ਇਹਨਾਂ ਨੇ ਅਸਤੀਫਾ ਤੇ ਦੇ ਦਿੱਤਾ, ਪਰ ਵਿਰੋਧੀਆਂ ਦਾ ਜਾਂ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਐਮ ਐਲ ਏ ਸਾਹਿਬ ਨੇ ਵੀ ਕਹਿ ਦਿੱਤਾ ਹੈ ਕਿ ਇਹਨਾਂ ਦੀ ਕੋਈ ਆਪਣੀ ਰੰਜਿਸ਼ ਹੈ। ਉਹ ਰੰਜਿਸ਼ ਕੀ ਹੈ, ਇਹਨਾਂ ਨੇ ਤਾਂ ਕਲੀਅਰ ਕਰਤਾ ਕਿ ਕੋਈ ਰੰਜਿਸ਼ ਨਹੀਂ ਹੈ, ਪਰ ਹੁਣ ਐਮ ਐਲ ਏ ਸਾਹਿਬ ਕਦੋਂ ਕਲੀਅਰ ਕਰਨਗੇ ਕਿ ਉਹ ਰੰਜਿਸ਼ ਕੀ ਹੈ। ਇਹਨਾਂ ਨੇ ਕਿਹਾ ਕਿ ਅਸੀਂ ਐਮ ਐਲ ਏ ਦੀ ਕੁਰਸੀ ਵੀ ਨਹੀਂ ਸੀ ਲੈਣੀ ਚਾਹੁੰਦੇ, ਜਦ ਕਿ ਨਾ ਪਹਿਲੇ ਨੰਬਰ ਤੇ ਚੱਲ ਰਿਹਾ ਸੀ। ਸੋ ਹੁਣ ਉਹ ਰੰਜਿਸ਼ ਕੀ ਹੈ, ਕਿਹੜੀ ਗੱਲੋਂ ਅਸਤੀਫਾ ਦਿੱਤਾ ਹੈ? ਇਹ ਕਹਿੰਦੇ ਆ ਸਾਡੀ ਜ਼ਮੀਰ ਜਾਗੀ ਹੈ, ਅਸੀਂ ਅਸਤੀਫਾ ਦੇ ਦਿੱਤਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਲਈ ਕਿੰਨੇ ਘਾਤਕ ਸਾਬਤ ਹੋਣਗੇ ਜਾਂ ਇਹਨਾਂ ਦੇ ਜਾਣ ਨਾਲ ਕੋਈ ਪਾਰਟੀ ਨੂੰ ਫਰਕ ਪਏਗਾ ਕਿ ਨਹੀਂ ਪਏਗਾ, ਜਾਂ ਫਿਰ ਪਠਾਨ ਮਾਜਰੇ ਵਾਂਗ ਫਿਰ ਇਹਨਾਂ ਦੀਆਂ ਦੌੜਾਂ ਲੱਗਣਗੀਆਂ ਕਿ ਨਹੀਂ ਲੱਗਣਗੀਆਂ, ਇਹ ਹੁਣ ਸਮਾਂ ਦੱਸੇਗਾ। ਔਰ ਉਮੀਦ ਕਰਦੇ ਹਾਂ ਕਿ ਅਸੀਂ ਐਮ ਐਲ ਏ ਸਾਹਿਬ ਕੋਲੋਂ ਵੀ ਇਹਦਾ ਜਵਾਬ ਬਹੁਤ ਜਲਦੀ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਵੇਖਦੇ ਰਹੋ ਅਕਸਰ ਦੀ ਆਵਾਜ਼ N R I today.